ਓ ਸਾਸਰੀ ਘਰ ਮੰਮੀ ਜੀ ਸਾਸਰੀ ਘਰ ਹੋ ਠੀਕੋ ਜੀ ਠੀਕ ਠਾਕ ਬੇਟਾ ਠੀਕ ਠਾਕ ਵਧੀਆ ਓ ਹੋ ਮਾ ਮਾ ਠੰਡੀਆਂ ਸਾਮਾ ਹਾਂ ਮੇਰੀ ਗੱਲ ਸੁਣਾ ਜੇ ਜੀਜਾ ਤੈਨੂੰ ਬਾਲਾ ਤੰਗ ਕਰਦਾ ਹੁੰਦਾ ਨਾ ਮੈਂ ਉਹਨੂੰ ਬੰਦਿਆ ਤੂੰ ਕਹਿ ਕੇ ਟਾਈਮ ਚ ਕਾ ਦਿੰਦਾਗਾ ਬੇ ਬੈਗ ਤਾਂ ਤੇਰੇ ਤੋਂ ਚੱਕਿਆ ਨਹੀਂ ਜਾਂਦਾ ਕੀ ਉਹਦਾ ਟਾਈਮ ਚ ਕਾਏਗਾ ਵੱਡਾ ਬਦਮਾਸ਼ ਪਰ ਮੇਰੀ ਗੱਲ ਸੁਣ ਲੈ ਤੂੰ ਕਾਬਰੇਣਾ ਕਰ ਕੇ ਬਲੱਡ ਬਣਾ ਲੈ ਨਹੀਂ ਮੈਂ ਜਾਣਾ ਤੇ ਮਰੂ ਮੁੱਕੀ ਹੈਲੋ ਹਾਂ ਹਾਂ ਯਾਰ ਤੂੰ ਮੇਰੀ ਗੱਲ ਸੁਣ ਬਿੱਲੇ ਮੇਰੀ ਗੱਲ ਸੁਣ ਤੇਰੇ 2 cc ਹਜੇ ਬਣੇ ਤਾਂ ਹੈ ਨਹੀਂ ਤੈਨੂੰ ਕਿੱਥੋਂ ਬਰਾਜ ਮੈਨੇਜਰ ਬਣਾਦਾ ਮੈਂ ਪਹਿਲਾਂ ਤੂੰ ਬੰਦੇ ਤਾਂ ਲਾ ਤੇਰੇ ਦੋ ਬੰਦੇ ਕਿਹਾ ਮੈਂ ਲਾਉਣ ਨੂੰ ਹਾਂ ਦੋ ਬੰਦੇ ਲਾ ਬਿੱਲੇ ਇਹਦੇ ਵਿੱਚ ਬੰਦੇ ਨੂੰ ਬੰਦਾ ਬਣਾਉਣੀ ਆਪਣੀ ਕੰਪਨੀ ਵਰਕ ਕਰ ਰਹੀ ਹੈ ਇਹਦੇ ਗੋਆ ਦਾ ਟ੍ਰਿਪ ਦੇ ਰਹੀ ਹੈਗੀ ਮੈਂ ਜਾ ਰਿਹਾ ਅਗਲੇ ਮਹੀਨੇ ਹਾਂ ਤੂੰ ਆਇਆ ਨਾ ਕਰ ਬਿੱਲੇ ਛੱਡੀ ਨਾ ਕੰਪਨੀ ਤੇ ਨੂੰ ਮੈਨੇਜਰ ਬਣਾ ਦੂੰ ਹਾਂ ਤੂੰ ਦੋ ਬੰਦੇ ਨਾ ਪੂਆ ਦਾ ਮੁੰਡਾ ਲਾ ਦੇ ਜਾਂ ਮਾਮੇ ਦੇ ਆਈ ਹੁੰਦਾ ਰਿਸ਼ਤੇਦਾਰੀ ਲਾਉਂਦੇ ਹੁੰਦੇ ਨੇ ਇਹਦੇ ਵਿੱਚ ਹੋਰ 11000 ਰੁਪਿਆ ਲਾਉਣਾ ਤੇ ਦੇ ਵਿੱਚ ਜੇ ਤੂੰ ਕਹੇਗਾ ਨਾ 11000 ਰੁਪਿਆ ਹਾਂ ਤੇਰੇ ਦੋ ਕੋਇਨ ਬਣ ਕੇ ਜੇ ਤਰੀਕ ਚੱਲ ਪੁੱਤਰੀ ਲੈਣ ਚੱਲ ਪੁੱਤਰੀ ਲੱਗ ਤਰੀ ਇੱਕ ਲੈਗ ਚੱਲ ਵੀ ਦੂਜੀ ਤਾਂ ਆਟੋਮੈਟਿਕ ਹੀ ਚੱਲੀ ਜਾਉ ਤਰੀ ਲੈਗ ਹਾਂ ਆਪਾਂ ਬਰਨਾਲਾ ਕੈਂਚੀਆ ਮਿਲਦੇ ਆ ਉੱਥੇ ਮੀਟਿੰਗ ਕਰਦੇ ਦੋ ਤਿੰਨ ਮੁੰਡੇ ਹੋਰ ਲੈ ਕੇ ਆ ਤੇਰੇ ਤਾਂ ਕੋਇਨ ਬਣਾਈ ਇਹ ਮੈਨੂੰ ਤਾਂ ਤੇਰੀ ਬਾੜੀ ਸੋਚਾ ਤੇਰਾ 11000 ਲੱਗ ਗਿਆ ਹਾਂ ਠੀਕ ਆ ਚੰਗਾ ਚੰਗਾ ਜੀ ਮੇਰੇ ਚਬੁੱਲੀਆਂ ਵਾਲੇ ਕਾਂਟੇ ਨਹੀਂ ਲੱਭ ਰਹੇ ਕਿੱਥੇ ਨੇ ਦੇਖੇ ਇੱਕ ਮਿੰਟ ਖੜੀ ਮੜੇ ਜਾ ਬੁਗੇ ਹਾਂ ਮੇਰੇ ਕਾਂਟੇ ਨਹੀਂ ਲੱਭ ਰਹੇ ਚਬੁੱਲੀਆਂ ਵਾਲੇ ਇੱਕ ਮਿੰਟ ਦੱਸਦਾ ਤੂੰ ਐ ਕਰੀ ਮੇਰੀ ਗੱਲ ਸੁਣ ਲਾ ਉੱਥੇ ਜਿਹੜਾ ਤੂੰ ਕੋਟ ਦੇ ਵਿੱਚ ਕੰਮ ਆ ਉਹ ਵੀ ਕਰ ਲਈ ਤੇ ਉਸ ਤੋਂ ਬਾਅਦ ਮਿਲਦਾ ਬਰਨਾਲਾ ਕੈਂਚਾ ਮਿਲ ਪੁੱਤ ਮੈਨੂੰ 11 ਵਜੇ ਹਾਂ ਚੰਗਾ ਓਕੇ ਹਾਂ ਹੁਣ ਦੱਸ ਕੀ ਕਹਿਨੀ ਆ ਤੂੰ ਮੇਰੇ ਕਾਂਟੇ ਨਹੀਂ ਲੱਭ ਰਹੇ ਚਬੁੱਲੀਆਂ ਵਾਲੇ ਕਾਂਟੇ ਤਾਂ ਤੇਰੇ ਮਾਂ ਕੰਪਨੀ ਚ ਲਾਤੇ ਕਿਹਨੂੰ ਪੁੱਛ ਕੇ ਲਾਏ ਨੇ ਲਾ ਕੀ ਨੂੰ ਪੁੱਛ ਕੇ ਲਾਉਣੇ ਬੋਗੇ ਆਪਣੇ ਯਾਰ ਕਾਂਟੇ ਨੇ ਆਪਾਂ ਲਾ ਤੇ 1.5 ਰੁਪਿਆ ਵਿਆਜ ਮਿਲੂਗਾ ਉਹ ਤਾਂ ਆਉਂਦੀ ਦੁਬਾਰੀ ਨੂੰ ਰਾਣੀ ਹਰ ਬਣੀ ਲੈ ਤੇਰੇ ਕਾਂਟਿਆਂ ਦਾ ਸਵਾ ਮਿਲੂਗਾ ਪਹਿਲਾਂ ਮੇਰੀ ਛਾਪ ਵੇਚਦੀ ਛਾਪ ਦਾ ਕੜਾ ਦਾ ਬਣੀ ਜਾਂਦਾ ਹੁਣ ਮਹੀਨਾ ਰਹਿ ਗਿਆ ਕਦੋਂ ਆਊਗਾ ਖੜਾ ਆਜੂਗਾ ਮਹੀਨਾ ਤਾਂ ਰਹਿ ਗਿਆ ਮੈਨੂੰ ਤਾਂ ਕੋਈ ਹਾਲਤ ਨਹੀਂ ਲੱਗਦੇ ਹੈਗੇ ਕੜੇ ਆਉਣ ਵਾਲੇ ਆਪਾਂ ਬਰਾਜ ਮੈਨੇਜਰ ਬਣ ਕੇ ਤੈਨੂੰ ਦੱਸਿਆ ਨਹੀਂ ਤੀ ਮੈਂ ਮੈਂ ਮੇਰੇ ਭਾਈਆਂ ਨੂੰ ਦੇਖ ਕੇ ਸਿੱਖ ਲਾ ਕੁਛ ਕਾਹਨੂੰ ਧੱਕੇ ਖਾਈ ਜਾਣਾ ਇੱਕ ਤਾਂ ਤੂੰ ਹੈ ਅਣਪੜ੍ਹ ਕੀ ਸਿੱਖ ਲਾ ਤੇਰੇ ਭਾਈਆਂ ਨੂੰ ਦੇਖ ਕੇ ਮੇਰੇ ਸਾਲੇ ਦਾ ਇੱਕ ਬੇਰੁਜ਼ਗਾਰ ਇੱਕ ਜੋ ਮੁ ਸਸਾਇ ਬੇਲਾ ਦਾ ਰਹਿੰਦਾ ਹੁ ਕੀ ਸਿੱਖਿਆ ਤੇਰੇ ਭਾਈਆਂ ਨੂੰ ਤੇਰੇ ਨਾਲੋਂ ਜਾਂਦਾ ਖਮਾਂਦੇ ਨੇ ਉਹ ਜਾਣਦਾ ਤੈਨੂੰ ਤੂੰ ਰਖੜੇ ਨਾ ਖਾਲੀ ਮੈਥੋਂ ਹੀ ਗੱਲਾਂ ਤੇ ਆ ਜਾਣੀਆਂ ਕਦੇ ਮੇਰੇ ਕਾਂਟੇ ਵੇਚਦੇ ਕਦੇ ਮੇਰੀ ਛਾਂਪ ਵੇਚਦੀ ਮੈਂ ਕਿਹੜੇ ਮੈਂ ਵੇਚੇ ਨਾ ਘੱਟ ਕੋ ਉਪਣੀ ਜਿੱਦ ਨੇ ਆ ਜਾਣਗੇ ਤੈਨੂੰ ਕਹੀ ਜਾਂ ਨਾ ਰਾਣੀ ਹਰਬੰੂ ਰਾਣੀ ਹਰਬੰੂ ਸਵਾ ਬਣੂ ਸਵਾ ਬਣੂ ਆ ਚਾਹ ਠੰਡੀ ਮਰੀ ਮੱਥੇ ਮੇਰੇ ਕਰ ਲੈਣ ਦੇ ਮੈਨੂੰ ਕੰਮ ਮਸਾ ਕੋਈ ਬਾਏ ਗੁਰੂ ਨੇ ਬਾਹ ਫੜੀਆ ਮੇਰੀ ਕੰਟਾ ਤਾਂ ਹੋ ਗਿਆ ਫੋਨ ਤੇ ਗੱਲਾਂ ਕਰਨ ਲੱਗਿਆ ਚਾਹ ਠੰਡੀ ਹੋ ਗਈ ਬੰਦਾ ਰਿਆ ਦੀ ਮੈਂ ਮਸਾ ਪੱਟਿਆ ਬੰਦਾ ਮੈਂ ਅੱਤ ਵਾਰ ਕੀ ਚਾਹ ਲੈ ਕੇ ਆਈ ਸੀ ਮੈਂ ਅਗਲਾ ਕੀ ਹੋਣ ਵਾਲਾ ਕੋਟਾ ਮੈਂ ਕਾਂਟੇ ਲਾਤੇ ਮੇਰੇ ਕਾਂਟੇ ਹੁਣ ਮੈਂ ਜਾਣ ਕੇ ਲਾਈ ਨੇ ਆਪਦੇ ਕੰਪਨੀ ਦੇ ਵਿੱਚ ਕੰਮ ਕਰਦਾ ਮੈਂ ਇੱਕ ਲੈਗ ਨਹੀਂ ਚੱਲ ਰਹੀ ਹੈਗੀ ਦੋ ਬੰਦੇ ਲਾਇਦੇ ਮੇਰੇ ਖਾਲ ਦੇ ਇੱਕ ਭੱਜਣ ਨੂੰ ਤਿਆਰਾ ਕਰਦਾ ਮੇਰੇ ਦਾ ਪੈਸੇ ਮੋੜੋ ਉਹ ਮਸਾਲ ਵਰਗੇ ਮੂੰਹ ਹੋਈਆਂ ਮਸਾਲਾ ਦਿੰਦੀ ਆ ਕੀ ਆ ਉਹ ਮੇਰਾ ਸੜਾ ਮਲੰਗ ਹੈਗਾ ਤੇਰਾ ਭਾਈ ਇੱਕ ਦੂਜਾ ਬਿੱਲਾ ਤੇਂ ਦੀਆ ਮਸਾਲਾ ਮਨ ਉਹ ਨਾ ਨੀਆ ਮੇਰੇ ਸਾਰੇ ਮਹੀਨਾ ਮਹੀਨਾ ਰੁਕਰੋਣੀ ਨਿਕਲਦੇ ਆ ਜਾਂਦੇ ਨੇ ਜਦੋਂ ਕੱਥੇ ਮੈਨੂੰ ਮੈਂਟਰੀ ਟੌਰਚ ਕਰ ਰੱਖਿਆ ਮੇਰੇ ਸਾਲ ਦੇ ਇੱਕ ਬੰਦਾ ਨਹੀਂ ਲੱਗਦਾ ਕੰਪਨੀ ਚ ਅਜਵਾਖ ਜੇ ਪੱਟੇ ਨੇ ਨਵੇਂ ਜੇ ਬੇਲੇ ਜੇ ਦੇਖਦਾ ਜੇ ਲੱਗਣ ਆਗੇ ਹੋਰ ਆ ਗਿਆ ਉਹ ਨਾ ਨਹੀਂ ਤੀ ਉਠਾਈ ਬੋਲਿਆ ਕਰੋ ਤੁਸੀਂ ਤਾਂ ਉਠੇ ਦੀ ਨਹੀਂ ਗੱਲ ਨਹੀਂ ਚਾਹ ਕਰ ਲਈ ਹਾਂ ਬਸ ਹੁਣੀ ਬਣਾ ਕੇ ਹਟੀਆਂ ਫੇਰੀ ਗੱਲ ਸੁਣ ਥੋੜਾ ਜ ਮੈਂ ਗੱਲ ਕਰਨੀ ਹੈ ਤੇਰੇ ਨਾਲ ਗੱਲ ਹੀ ਦੱਸ ਦੇ ਮੈਂ ਕਹਿੰਦਾ ਦੀਗਾ ਮਖਾਂ ਇੰਨਾ ਦੇ ਥਾਣ ਲੈਣ ਨੂੰ ਕਹਿੰਦੇ ਨੇ ਕਿ ਪੈਸੇ ਵਧੀਆ ਲਾਉਣਗੇ ਆਪਾਂ ਆਪਣਾ ਘਰ ਨਾ ਵੇਚ ਦੀਏ ਤੇਰਾ ਦਿਮਾਗ ਸਹੀ ਆ ਕਿਉਂ ਘਰ ਰੋਜ਼ ਰੋਜ਼ ਬਣਦੇ ਨੇ ਆਪਾਂ ਕੀ ਕਰਾਂਗੇ ਘਰ ਵੇਚ ਕੇ ਇੱਕ ਤਾਂ ਤੂੰ ਸੁਣਦੀ ਨਹੀਂ ਹੁੰਦੀ ਪਹਿਲੀ ਚੱਕ ਲੈਣੀ ਆ ਸੂਈ ਕੁੱਤੀ ਵਾਂਗੂ ਪੈ ਜਾਂਦੀ ਆ ਮੇਰੀ ਗੱਲ ਤਾਂ ਸੁਣ ਲਾ ਮੈਂ ਕਹਿਣਾ ਕੀ ਚਾਹਣਾ ਤੈਨੂੰ ਦੱਸ ਆ ਪੂਰੇ ਰਹਿ ਕੇ ਵੀ ਕੀ ਕਰਾਂਗੇ ਆਪਣਾ ਬਿਜ਼ਨਸ ਤਾਂ ਸਾਰਾ ਚੰਡੀਗੜ੍ਹ ਸੰਗਰੂਰ ਹੋਊਗਾ ਨਾਲੇ ਕੁੜੀ ਉੱਥੇ ਬਸੰਤ ਬੇਲੀ ਚ ਪੜਨ ਲਾ ਦਾਂਗੇ ਇੱਥੇ ਲੱਗ ਰਹੀ ਆ ਮਿੱਡੇ ਵੀ ਲਖਾਣ ਕੀ ਆ ਸਰਕਾਰੀ ਸਕੂਲਾਂ ਚ ਮਾ ਮੇਰੀ ਗੱਲ ਸੁਣ ਲੈ ਤੂੰ ਕਾਬਰੇਣਾ ਕਰਕੇ ਬਲੱਡ ਬਣਾ ਲੈ ਨਹੀਂ ਮੈਂ ਜਾਣਾ ਤੇ ਮਰੂ ਮੁੱਕੀ ਬੇ ਗੁੱਸਾ ਕਾਣੂ ਹੋਈ ਜਾਂਦਾ ਗੁੱਸਾ ਕਾਣੂ ਹੋਈ ਜਾਂਦਾ ਮੈਂ ਮਸਾਲੇੜ ਤੇ ਲੈ ਕੇ ਆਉਣਾ ਵੀ ਗਟੀ ਕਿਹੜੇ ਸਾਹ ਨਾਲ ਮੈਂ ਚੱਲਾ ਮੈਂ ਦਿਮਾਗ ਨਾਲ ਸੋਚ ਰਿਆਂ ਚੱਲ ਦੱਸ ਕੰਪਨੀ ਦੇ ਵਿੱਚ ਹੁਣ ਮੈਂ ਲਵਾਦਾ ਤੈਨੂੰ 100 ਮੁੰਡਾ ਠੀਕ ਆ ਮੇਰੀ ਲੈਗ ਸਟਾਰਟ ਹੋਊਗੀ ਮੇਰੀ ਲੈਗ ਪੂਰੀ ਚੱਲ ਰਹੀ ਆ ਹੁਣ ਠੀਕ ਆ ਮੈਨੂੰ ਬ੍ਰਾਂਚ ਮੈਨੇਜਰ ਤੂੰ ਉੱਤੇ ਦਾ ਹੁਣ ਬਣਾਉਣਗੇ ਸੀਏ ਠੀਕ ਆ ਉੱਤੋਂ ਸੀਏ ਤੂੰ ਉੱਤੋਂ ਵੀ ਲਾ ਦੇਣਗੇ ਮੈਨੂੰ ਠੀਕ ਆ ਮੈਨੂੰ ਮੈਂ ਉਹਨਾਂ ਨੂੰ 5 ਲੱਖ ਰੁਪਈਆ ਦੇ ਕੇ ਨਾਲ ਉਹ ਮੁੰਡੇ ਲਾ ਕੇ ਮੇਰਾ ਇੱਕ ਉਹਦਾ ਵਿੱਚ ਸੈੱਲ ਬਣ ਜੂਗਾ ਠੀਕ ਹੈ ਜਦੋਂ ਮੇਰਾ ਸੈੱਲ ਬਣ ਗਿਆ ਨਾਲੇ ਤਾਂ ਆਸਟ੍ਰੇਲੀਆ ਦਾ ਮੈਨੂੰ ਟ੍ਰਿਪ ਦੇਣਗੇ ਨਾਲੇ ਕ੍ਰੀਟਾ ਗੱਡੀ ਦੇਣਗੇ ਮੈਨੂੰ ਵੇ ਤੂੰ ਪਹਿਲਾਂ ਮੇਰੇ ਗਹਿਣੇ ਲਾ ਤੇ ਮੇਰੇ ਕਾਂਟੇ ਲਾ ਤੇ ਮੇਰੀ ਛਾਪ ਲਾ ਤੀ ਹੁਣ ਤੂੰ ਘਰ ਵੀ ਵੇਚ ਕੇ ਤੂੰ ਕੰਮ ਚ ਲਾਏਗਾ ਦੁੱਗਣ ਆਉਣਗੇ ਬਣ ਕੇ ਮੈਂ ਜਦ ਆਉਣਗੇ ਉਹ ਤੋਂ ਦੇਖਾਂਗੇ ਕੀ ਚੱਲਦਾ ਹੁਣ ਪਹਿਲੇ ਮੈਨੂੰ ਆ 2023 ਚੱਲਦਾ ਆਹੋ 2025 ਦੇ ਵਿੱਚ ਜੇ ਤੈਨੂੰ ਨਾ ਬੰਬੇ 'ਚ ਪਲਾਟ ਲੈ ਕੇ ਦਿੱਤਾ ਮੇਰਾ ਨੌ ਬਦਲਦੀ ਮੇਰਾ ਨਾਉ ਬਦਲਦੀ ਤੂੰ ਜੇ ਮੁੜ ਕੇ ਆਉਣਗੇ ਤਾਂ ਹੀ ਆ ਆਉਣਗੇ ਆਉਣਗੇ ਕਿ ਮੈਨੀ ਪਰੋਸਾ ਕਿਉਂ ਨਹੀਂ ਲਿਮਟਡ ਹੈ ਗਈ ਇਹ ਕੰਪਨੀ ਸੁਆਹ ਹਾਂ ਮਾਲਵਾ ਬਿਲਡ ਦੇ ਵਿੱਚ ਕਿੰਨਾ ਦਾ ਕੰਮ ਚੱਲ ਰਿਹਾ ਹਾਲੇ ਤੱਕ ਤਾਂ ਆਏ ਨਹੀਂ ਹੈਗੇ ਇਕੱਠੀ ਆਉਣਗੇ ਮੇਰੀ ਮਾਂ ਮੈਂ ਚੱਲ ਠੀਕ ਨਾ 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 ਪਿਆ ਗਰ ਮੈਨੂੰ ਡਿਸਚਾਰਜ ਕਰ ਰਹੀਆਂ ਤੂੰ ਜਦੋਂ ਆਉਣਗੇ ਉਹ ਤਾਂ ਦੇਖਾਂਗੀ ਮੈਂ ਆਉਣਗੇ ਨਾਲੇ ਘਰ ਦੇਖਣ ਆਉਣਗੇ ਉਹ ਨਾਲੇ ਉਹਨਾਂ ਨੂੰ ਕਹਿੰਦੀ ਵੀ ਹਾਂ ਅਸੀਂ ਇੰਨੇ ਚ ਵੇਚਾਂਗੇ ਹੁਣ ਤੋਂ ਘਰੋਂ ਵੀ ਕਢਾਂ ਕੇ ਛੱਡੇਗਾ 10 ਲੱਖ ਚ ਘਰ ਵੇਚਾਂਗੇ ਆਪਾਂ 2 ਲੱਖ ਰੁਪਇਆ ਆਪਾਂ ਉਥੇ ਧਰ ਦਾਂਗੇ ਬੈਂਕ ਦੇ ਵਿੱਚ ਬਾਕੀ ਆਪਾਂ ਕੰਪਨੀ ਚ ਲਾ ਦਾਂਗੇ ਰੁਪਇਆ ਇਹਦਾ 32 ਲੱਖ ਬਣ ਕੇ ਉੱਤੇ ਗਣ ਆਊਗਾ ਵੇ ਪਤਾ ਨਹੀਂ ਤੈਨੂੰ ਕਿਹੜਾ ਮਤਾਂ ਦੀ ਜਾਂਦਾ ਜਿਹੜੇ ਹਿਸਾਬ ਨਾਲ ਤੂੰ ਚੱਲਦਾ ਨਾ ਮੈਨੂੰ ਲੱਗਦਾ ਨਾ ਆਪਣੇ ਕੋਲ ਘਰ ਰਹਿਣਾ ਨਾ ਕੁਝ ਹੋਰ ਰਹਿਣਾ ਹੈਗਾ ਕਿਰਾਏ ਤੇ ਹੀ ਬੈਠਾਂਗੇ ਆਪਾਂ ਮੇਰੇ ਸਾਹ ਦਾ ਮੈਂ ਮਰਦਾ ਬੋਲੂ ਕਫਨ ਪਾੜੂ ਉਹ ਗੱਲ ਹੋਈ ਪਈ ਹੈ ਨਹੀਂ ਵੇਚਦਾ ਘਰ ਇੱਥੇ ਰਹਿ ਲੈ ਪਿੰਡ ਦੇ ਵਿੱਚ ਕੀ ਕਰਾਂਗੇ ਪਿੰਡ ਚ ਰਹਿ ਕੇ ਮੈਂ ਮੇਰੇ ਸਾਹ ਦਾ ਉੱਚੀ ਸੋਚ ਸੋਚਦਾ ਐ ਇੱਥੇ ਫਿਰਦੀ ਆ ਗੋਹੇ ਕੁੜੀਆਂ ਚ ਚੱਲ ਬੰਦਾ ਭਗਾਈ ਮਾਰ ਲਿਆਣੀਆਂ ਤੇਰੇ ਵਾਸ ਕਰਮ ਕਰਕੇ ਲਿਆਣੀਆਂ ਦਿਮਾਗ ਨਾਲ ਚੱਲ ਰਿਹਾ ਮੈਂ ਮੈਂ ਚੱਲ ਹਾਂ ਰੂਆ ਹਜਨ ਲਾ ਕੇ ਦੇਖਾਂ ਹਾਂ ਹੈਲੋ ਹਾਂ ਗੁਰਵੀਰ ਬੇਟਾ ਕਿਵੇਂ ਹੋ ਅੱਛਾ ਅੱਛਾ ਚੱਲ ਰਿਹਾ ਬੇਲੇ ਵਰਕ ਚੱਲ ਰਿਹਾ ਕਾ ਮੁੰਡੇ ਲਾਤੇ ਅੱਛਾ ਤੁਸੀਂ ਲਾਓ ਓਏ ਪਤਾ ਕੀ ਆ ਗੁਰਬੀਰ ਬੇਟਾ ਤੁਸੀਂ ਰਿਸ਼ਤੇ ਰਿਸ਼ਤੇਦਾਰਾਂ ਦੇ ਮੁੰਡੇ ਲਾਓ ਜਾਂ ਭੂਆ ਦਾ ਜਾਂ ਮਾਮੇ ਦਾ ਜਾਂ ਮਾਸੀ ਦਾ ਇਹ ਜੇ ਮੁੰਡੇ ਲਾਓ ਨਾ ਤੁਸੀਂ ਇੱਕ ক্লোਜ ਰਿਸ਼ਤੇਦਾਰੀ ਦੇ ਹੁੰਦੇ ਨੇ ਨਾਲ ਤਾਂ ਇਹਨਾਂ ਦਾ ਫਾਇਦਾ ਨਾਲੇ ਸੌਡਾ ਫਾਇਦਾ ਹਾਂ ਕੋਈ ਨਾ ਕੋਈ ਨਾ ਕੋਈ ਨਾ ਮੈਂ ਆ ਜੂੰਗਾ ਹਾਂ ਨਹੀਂ ਇੱਧਰ ਰੱਖ ਲੈਣਾ ਮੀਟਿੰਗ ਹਾਂ ਠੀਕ ਆ ਠੀਕ ਆ ਬੇਟਾ ਕੋਈ ਗੱਲ ਨਹੀਂ ਵੱਧ ਤੋ ਵੱਧ ਕੋਈ ਐਲ ਮੜਾਓ ਤੁਸੀਂ ਵੱਧ ਤੋ ਵੱਧ ਤੁਸੀਂ ਕੰਮ ਕਰੋ ਨਾ ਟ੍ਰਿਪ ਮੈਂ ਆਸਟ੍ਰੇਲੀਆ ਜਾ ਰਿਹਾ ਹੁਣ ਹਾਂ ਆਸਟ੍ਰੇਲੀਆ ਦਾ ਟ੍ਰਿਪ ਆ ਮੇਰਾ ਹਾਂ ਠੀਕ ਆ ਠੀਕ ਆ ਇਹ ਬਰਨਾਲਾ ਕੈਂਚਾ ਬਰਨਾਲਾ ਕੈਂਚਾ ਦਾ ਫਤਰਾ ਬਣਾ ਉੱਥੇ ਆ ਜਿਓ ਕੋਈ ਗੱਲ ਨਹੀਂ ਤੁਸੀਂ ਵੱਧ ਤੋਂ ਵੱਧ ਮੀਟਿੰਗ ਕਰੋ ਨਹੀਂ ਨਹੀਂ ਬੇਟਾ ਨਹੀਂ ਨਹੀਂ ਕੋਈ ਗੱਲ ਨਹੀਂ ਹਾਂ ਇਹਦਾ ਬੇਟਾ ਛੋਟੇ ਉਹ ਆ ਨਾ ਆਲ ਦਾ ਵਸ਼ਟਾ ਦਾ ਤੁਹਾਨੂੰ ਪਤਾ ਕੀ ਗੱਲ ਜਿੰਨੀ ਤੁਸੀਂ ਲੈਗ ਬਣਾਉਂਗੇ ਉੰਨੀ ਲੈਗਾਂ ਦੇ ਵਿੱਚ ਛੋਟੇ ਬੰਦੇ ਫਿੱਟ ਹੋਣਗੇ ਛੋਟਾ ਟ੍ਰਿਪ ਬਣ ਰਿਹਾਗਾ ਹਾਂ ਲੋ ਚਾਂ ਕ੍ਰੀਟਾ ਗੱਡੀ ਆ ਰਹੀ ਆ ਬੇਟਾ ਮੈਨੂੰ ਮੈਂ ਥੋੜੇ ਜਿਹਾ ਤੈਨੂੰ 2025 ਦੇ ਵਿੱਚ ਦੇਖੀ ਬੰਬੇ ਫਲੈਟ ਲੈ ਰਿਹਾ ਮੈਂ ਹਾਂ ਅੱਛਾ ਕੋਈ ਤਾਂ ਕੋਈ ਨਾ ਕੋਈ ਨਾ ਕੋਈ ਨਾ ਆਊਗਾ ਵਾ ਤੁਸੀਂ ਮੁੰਡੇ ਲਾਓ ਵਾ ਤੋਂ ਵੱਧ ਹਾਂ ਠੀਕ ਆ ਠੀਕ ਆ ਹਾਂ ਹੈਂਡਲ ਤੂੰ ਕਰ ਲਈ ਹਾਂ ਹੈਂਡਲ ਤੂੰ ਕਰ ਲਈ ਕੋਈ ਨਾ ਚੰਗਾ ਚੰਗਾ ਠੀਕ ਆ ਬੇਟਾ ਆਉ ਦਾ ਬੇਟਾ ਠੀਕ ਆ ਠੀਕ ਆ ਕੰਪਨੀ ਬਜਿਆ ਕਰੋ ਤੇ ਬਣ ਰਹੀ ਆਪਣੀ ਮਾਲ ਬਾਬਲਟ ਚੋਂ ਵੇ ਮੈਂ ਤੈਨੂੰ ਹਲੇ ਵੀ ਸਮਝਾਨੀ ਆ ਮਾੜਾ ਮੋਟਾ ਸਮਝ ਕੇ ਭਰੋਸਾ ਕਰੀਆ ਕੰਪਨੀਆਂ ਜੀ ਤੇ ਜਿਹੜੇ ਅੜੇ ਅੜੇ ਉਹ ਬਣ ਗਏ ਡੇੜੇ ਅਡਾਨੀ ਬਾਨੀ ਉਹ ਵੀ ਇਹੀ ਕੰਮਾ ਚੋਂ ਬਣੇ ਨੇ ਨਾ ਕਾਲੇ ਮੱਥੇ ਵਾਲਿਆ ਬੋਲਿਆ ਕਰ ਵਿੱਚ ਮੈਨੂੰ ਕਰ ਲੈਣ ਦੇ ਕੋਸ ਅੱਜ ਤੱਕ ਤਾਂ ਖੁਸ਼ ਹੋ ਜਾਣੀ ਤੇਰੇ ਤੋਂ ਚੱਕ ਚੱਕ ਕੇ ਮੇਰੇ ਜਾਣੇ ਕੰਪਨੀਆਂ ਚਲਾਤੇ ਦੇਖ ਲੈਣੀਆਂ ਕੀ ਬਣਦਾ ਹੁਣ ਫੋਲੀ ਵੀ ਮੂੰਹ ਫੁਕ ਜੂਗਾ ਹੁਣ ਦੇ ਦੂੰ ਤੈਨੂੰ ਰਾਣੀ ਹਰ ਤੂੰ ਭਗ ਜਾ ਮੇਰੇ ਅੱਖਾਂ ਮੂਰੋ ਮੇਰੇ ਸਾਰੇ ਦੀ ਠੰਡੀ ਕਰਤੀ ਚਾ ਕਿਹੜੀ ਕਰਕੇ ਲਈਆਂ ਦੂ ਤੱਤੀ ਦੋ ਨੰਬਰ ਜਾ ਕੇ ਆਂਗਾ ਸਾਰੇ ਪੈਸੇ ਕੰਪਨੀ ਚ ਲਾ ਕੇ ਕੰਪਨੀ ਵਾਲਿਆਂ ਨੇ ਘਰ ਖਵਾ ਦੇਣਾ ਕਿਹ ਘਰਾਂ ਤਾਂ ਦੁਖੀ ਹੋਗੇ ਹਾਂ ਕੋਈ ਨਹੀਂ ਕੋਈ ਨਾ ਵੀ ਭੋਨੀ ਚੱਕ ਦੇ ਪਤਾ ਨਹੀਂ ਕਿੱਥੇ ਨੇ ਹੈਲੋ ਹੈਲੋ ਮੰਮੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਪੁੱਤ ਠੀਕ ਆ ਪ੍ਰੀਤ ਪੁੱਤ ਹਾਂਜੀ ਮੈਂ ਠੀਕ ਆ ਤੁਸੀਂ ਸੁਣਾਓ ਮੰਮੀ ਹਾਂ ਪੁੱਤ ਕੀ ਇਕੱਠਾ ਕੁ ਵਧੀਆ ਹਾਂਜੀ ਹਾਂਜੀ ਵਧੀਆ ਤੇ ਹੋਰ ਮੇਰਾ ਸੁਖਵਿੰਦਰ ਪੁੱਤ ਕਿਵੇਂ ਪੁੱਤ ਮੰਮੀ ਠੀਕ ਆ ਸੁਖਵਿੰਦਰ ਵੀ ਮੈਂ ਨਾ ਸੁਖਵਿੰਦਰ ਬਾਰੇ ਹੀ ਗੱਲ ਕਰਨੀ ਆ ਤੁਹਾਡੇ ਨਾਲ ਅੱਛਾ ਪੁੱਤ ਹਾਂਜੀ ਮੰਮੀ ਸੁਖਵਿੰਦਰ ਨਾ ਕਿਸੇ ਕੰਪਨੀ 'ਚ ਪੈਸੇ ਲਾਣ ਲੱਗਾ ਹੋਇਆ ਅੱਛਾ ਪਹਿਲਾਂ ਤਾਂ ਉਸਨੇ ਮੇਰਾ ਕੜਾ ਵੇਚ ਕੇ ਲਾਤੇ ਪੈਸੇ। ਹਾਂ ਫਿਰ ਉਸਨੇ ਮੇਰੇ ਕਾਂਟੇ ਵੇਚ ਕੇ ਲਾਤੇ। ਅੱਛਾ ਤੇ ਹੁਣ ਮੈਨੂੰ ਕਹਿੰਦਾ ਜਿੱਥੇ ਅਸੀਂ ਰਹਿਨੇ ਆਂ ਹੀ ਥੋਂ ਵੇਚ ਕੇ ਵੀ ਕੰਪਨੀ 'ਚ ਪੈਸੇ ਲਾਣੇ ਆ ਉਹਨੇ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਐਦਾਂ ਤਾਂ ਅਸੀਂ ਘਰ ਤੋਂ ਪੇ ਘਰ ਹੋ ਜਾਾਂਗੇ, ਮੇਰਾ ਤਾਂ ਘਰ ਹੀ ਉਜੜ ਜੂ। ਮੇਰੀ ਗੱਲ ਸੁਣ ਪੁੱਤ। ਹਾਂਜੀ। ਘਰ ਵੇਚਣ ਦੀ ਕੋਈ ਜ਼ਰੂਰਤ ਨਹੀਂ। ਮੰਮੀ ਜੀ। ਮੇਰਾ ਤਾਂ ਚੁੱਪ ਕਰਕੇ ਉਰੇ ਆ ਜਾ। ਮੈਂ ਤੇਰੇ ਭਾਈ ਨੂੰ ਭੇਜਦੀ ਆ ਆਪਣੇ ਵੱਡੇ ਵੀਰ ਨੂੰ ਕਹੀ ਨੇ ਤੇਰੇ ਨੂੰ ਵੱਡੇ ਭਾਈ ਨੂੰ। ਮੰਮੀ ਦੇਖਿਓ ਗੱਲ ਨਾ ਵਿਗੜ ਜੇ ਐਦਾਂ। ਹੋ ਜੇ ਤੁਸੀਂ ਮੈਨੂੰ ਕਹਿੰਦੀਆਂ ਤਾਂ ਉਸ ਘਰ ਚ ਕਲੇਸ਼ ਹੁੰਦਾ ਮੈਂ ਕਲੇਸ਼ ਤੋਂ ਡਰਦੀ ਆ ਮੈਂ ਤਾਂ ਪਹਿਲਾਂ ਪਰਦਾ ਪਾ ਲਿਆ ਸੀ ਆਪਾਂ ਕਲੇਸ਼ ਹੋਣੇ ਨਹੀਂ ਦਿੰਦੇ ਪੁੱਤ ਆਪਾਂ ਬੈਠ ਕੇ ਵਿੱਚ ਸਮਝਾਵਾਂਗੇ ਚਲ ਠੀਕ ਆ ਮੰਮੀ ਠੀਕ ਆ ਹਾਂ ਮੈਂ ਬੈਠਿਆ ਠੀਕ ਹੈ ਬੈਈ ਨੋ ਠੀਕ ਹੈ

ਤਾਰਿਆਂ ਜਾਂ ਬਿង ਤੱਕ ਰਹੀ ਹੈ ਨਾ ਇਹਦੇ ਦੋ ਛੱਡ ਕੇ ਪਾਇਆ ਕਰ ਪੈਣੀ ਪੁੰਦੇ ਤੇ ਸੋਣੀ ਬੁੰਤੀ ਬਣੂਗੀ ਚੱਲ ਕੋਈ ਨਾ ਪਾ ਦਾਂਗੇ ਆ ਪਾਣੀ ਪੀ ਪਹਿਲਾਂ ਹੋਰ ਸਨ ਆ ਘਰ ਸਾਰੇ ਠੀਕ ਸੇ ਸਾਰੇ ਵਧੀਆ ਪਰੌਣਾ ਬਣਾਨੀਆਂ ਦੋ ਮਿੰਟ ਠਰ ਜਾ ਹੈ ਪਰੌਣਾ ਫਿਰਦਾ ਹੋਊਗਾ ਕਿਤੇ ਕੰਪਨੀਆਂ ਚ ਧੱਕੇ ਖਾਂਦੇ ਹੋਰ ਉਹਨੇ ਕੀ ਕਰਨਾ ਤਰ ਪਤਾ ਤਾਂ ਹੈ ਉਹਦਾ ਕੀ ਕਹਿੰਦਾ ਤੀਗਾ ਦੁਖੀ ਕਰਕੇ ਮਾਰਨੇ ਉਹਨੇ ਕੀ ਕਹਿੰਦਾ ਬਸ ਕਹਿਣਾ ਕੀ ਆ ਆ ਘਰ ਵਿੱਚ ਨੂੰ ਫਿਰਦਾ ਕੰਪਨੀ ਚ ਪੈਸੇ ਲਾਣ ਨੂੰ ਅੱਛਾ ਕਿੱਥੇ ਕਹਿੰਦਾ ਲੈਣ ਨੂੰ ਘਰ ਫਿਰ ਲੈਣ ਨੂੰ ਕਿੱਥੇ ਕਹਿੰਦਾ ਕਹਿੰਦਾ ਕਿਰਾਏ ਤੇ ਰਹਾਂਗੇ ਜਾ ਕੇ ਸੰਗਰੂਰ ਪਰ ਪਹਨੇ ਵਧੀਆ ਸ਼ਹਿਰ ਚ ਤਾਂ ਸਾਰੀ ਫੈਸਿਲਿਟੀਜ਼ ਹੁੰਦੀਆਂ ਨੇਗੀਆਂ ਮੈਂ ਕਿੱਥੇ ਵੀ ਰੇ ਤੂੰ ਤਾਂ ਜਾਮਾ ਹੀ ਪੋਲਾ ਹੈ ਜੇ ਇੱਕ ਵਾਰੀ ਘਰ ਬਿਕ ਗਿਆ ਮੁੜ ਕੇ ਘਰ ਥੋੜੀ ਬਣੇਗਾ ਨਾਲੇ ਉਹਨੇ ਕਿਹੜਾ ਅੱਗੇ ਜਾ ਕੇ ਘਰ ਖਰੀਦਣਾ ਉਹ ਤਾਂ ਕਿਰਾਏ ਤੇ ਰਹਿਣ ਨੂੰ ਕਹਿੰਦਾ ਜੇ ਇੱਕ ਵਾਰੀ ਪੈਸੇ ਚੱਲ ਗਏ ਮੁੜ ਕੇ ਨਹੀਂ ਬੰਨੇ ਪਹਿਲਾਂ ਉਸਨੇ ਸਾਰੇ ਮੇਰੇ ਗਹਿਣੇ ਲਾਤੇ ਕੰਪਨੀ ਚ ਮੇਰੇ ਕਾਂਟੇ ਲਾਤੇ ਕੜਾ ਲਾਤਾ ਉਹ ਤਾਂ ਹੁਣ ਤੱਕ ਮੁੜ ਕੇ ਨਹੀਂ ਆਏ ਘਰ ਕਿੱਥੋਂ ਬਣਜੂ ਗਲਤ ਗੱਲ ਹੈ ਕੀ ਜੀ ਜੇ ਹੋਰ ਕਿਹੜੀ ਕੰਪਨੀ ਬੀਰਮੈਂਟਾ ਨਾਮ ਵੀ ਨਹੀਂ ਪਤਾ ਉਹਦਾ ਪਤਾ ਨਹੀਂ ਕੀ ਨਾਮ ਹੈ ਚੱਲ ਪਹਿਣੇ ਫਿਰ ਤੂੰ ਹੋ ਜਾ ਤਿਆਰ ਚੱਕ ਲੈ ਕੱਪੜੇ-ਕੁੱਪੜੇ ਫਿਰ ਅਸੀਂ ਪਿੰਡ ਜਾਣਾਂਗੇ ਹੁਣ ਬੇਨਿਕ ਹਾਲ ਕਾਣੂ ਕਰੀ ਜਾਣਾ ਰੁਕ ਜਾ ਹਲੇ ਗੁੜੀਆਂ ਵੀ ਆਊਗੀ ਹਲੇ ਸਕੂਲ ਤੋਂ ਗੁੜੀਆਂ ਨੂੰ ਤਾਂ ਲੈ ਕੇ ਨਹੀਂ ਜਾਣਾ ਪਹਿਣੇ ਮੰਮੀ ਨੇ ਕਿਹਾਗਾ ਵੀ ਭਾਂ ਦਿਨ ਤਾਂ ਉੱਥੇ ਛੱਡਾਂ ਈ ਜਦੋਂ ਹਨਾ ਵੀ ਆ ਤੰਗ ਕਰੂਗੀ ਨਾਲੇ ਆਪ ਪਕਾ ਕੇ ਖਾਣੇ ਪੈਣੀਆਂ ਫੇਰ ਪਤਾ ਲੱਗੂ ਨੂੰ ਪੁੱਤਿਆਂ ਦੇ ਨੂੰ ਜਦੋਂ ਨਾ ਸਿੱਤੂ ਆਇਆ ਉਹਨੂੰ ਨਹੀਂ ਲੈ ਕੇ ਜਾਂਦੇ ਆਪਾਂ ਦੋਏ ਚੱਲਾਂਗੇ ਵੀ ਉਹ ਨਿਆਣੀ ਜੀ ਮੇਰੇ ਬਿਨਾ ਕਿੱਦਾਂ ਰਹੂਗੀ ਆਪੀ ਰਹਿ ਲੂਗੀ ਕੁਝ ਨਹੀਂ ਹੁੰਦਾ ਕਿਦਰ ਨਹੀਂ ਫਹਾ ਪੈਂਦਾ ਉਹਨੂੰ ਨਾਲੇ ਰੋਟੀ ਵੀ ਨਹੀਂ ਮਾਗੀ ਮੇਰੇ ਕੋਲ ਹਾਂ ਕਰ ਪੈਣੇ ਟਾਈਮ ਬਹੁਤ ਹੋ ਗਿਆ ਪਤਾ ਕੀ ਆ ਫਿਰ ਨਾ ਹਨਾ ਅੱਡੇ ਤੇ ਆਪਣੇ ਬੰਦੇ ਪੈਂਦੇ ਨੇਗੇ ਜਦੋਂ ਫਿਰ ਮੈਂ ਮੋਟਰਸਾਈਕਲ ਲੈ ਕੇ ਲੰਗਦੀ ਆ ਉਹ ਸੱਚ ਲੰਗਦਾਗਾ ਫਿਰ ਮੈਨੂੰ ਟਰਟਰ ਕਹਿੰਦੇ ਨੇ ਓਏ ਹੋਏ ਇੱਕ ਤਾਂ ਮੇਰੀ ਮਾਂ ਨੇ ਨਾ ਤੈਨੂੰ ਜਮਾਈ ਕੁੜੀਆਂ ਵਰਗਾ ਜਮਤਾ ਤੈਨੂੰ ਆ ਵੀ ਨਹੀਂ ਪਤਾ ਲੱਗਦਾ ਲੱਗਦੀ ਆ ਕਿ ਲੱਗਦਾ ਚੱਲ ਠਹਿਰ ਜਾਂ ਥੋੜੀ ਦੇਰ ਆ ਜਾਂਦੇ ਠਹਿਰ ਜਾਨੀ ਚੱਲ ਪੈਣ ਛੇਤੀ ਚੱਲ ਫਿਰ ਮੈਨੂੰ ਦਿਖਦਾ ਵੀ ਘਾਟਾ ਥੋੜਾ ਜ ਮੈਂ ਇੱਕ ਲੱਚ ਕੁਲਚ ਜਾ ਮੇਰੇ ਤੋਂ ਮੈਂ ਗੱਲ ਤਾਂ ਤੇਰੀ ਸਹੀ ਆ ਜੇ ਤੇਰਾ ਜੀਜਾ ਆ ਗਿਆ ਉਹਨੇ ਵੀ ਕਲੇਸ਼ ਪਾਣਾ ਫਿਰ ਹਾਂ ਨਾਲ ਜੀਜਾ ਆ ਕੇ ਨਾ ਮੈਨੂੰ ਬੋਲੂਗਾ ਮੈਨੂੰ ਵੀ ਉਹ ਛੇੜਦਾ ਰਹਿੰਦਾ ਐਮੀ ਚੱਲ ਫਿਰ ਮੈਂ ਆਉਂਦੀ ਆ ਕੱਪੜੇ ਲੈ ਕੇ ਹਨਾ ਛੇਤੀ ਕਰ ਬੈਠੀ ਹਾਂ ਪਰ ਮੈਨੂੰ ਬੁਲਾ ਲਿਆ ਕਰ ਮੈਂ ਬੁਣਦਿਆ ਕਰੂੰਗਾ ਖਰੋਸੀਆ ਕੋਈ ਨਾ ਹਾਂ ਸੋਨਾ ਗਾਣਾ ਬੁਣਤੀ ਸੋਹਣੀ ਐ ਜੇ ਭਿੰਦਰ ਨੇ ਨਹੀਂ ਪਾਈ ਤੀ ਕਰ ਹੂੰ ਚਾਉਣੀਆਂ ਰੰਗ ਵੀ ਸੋਨਾਗਾ ਚੱਲ ਵੀਰੇ ਜੰਮੀ ਹਾਂ ਭਣੇ ਮੈਂ ਨਾ ਹੁਣ ਦਿਮਾਗ ਲਾਏਗਾ ਜੀ ਤੈਨੂੰ ਜੀਜਾ ਬਾਲਾ ਕੁਝ ਕਹਿੰਦਾ ਨਾ ਅਸੂ ਤਾਂ ਟਾਈਮ ਚ ਕਰਦੇ ਨੇ ਬੰਦਿਆ ਤੂੰ ਮੈਂ ਬੈਗ ਤਾਂ ਤੇਰੇ ਤੋਂ ਚੱਕਿਆ ਨਹੀਂ ਜਾਂਦਾ ਤੂੰ ਕਿੱਥੇ ਉਹਦਾ ਟਾਈਮ ਚ ਖਾਦੇਗਾ ਆ ਵੱਡਾ ਬਦਮਾਸ਼ ਤੂੰ ਹੀ ਚੱਕ ਲੈ ਇਹ ਆਦਰ ਮੋਡਲ ਆਈਂ ਮੋੜ ਦੇ ਪਰ ਆਹ ਜੋ ਭਣੇ ਇਧਰ ਨੂੰ ਹੋਰ ਸਾਈਡ ਤੇ ਆ ਜਾ ਜੀ ਦੇ ਆਜਾ ਕੀ ਇਹ ਆ ਗਿਆ ਯਾਰ ਹੋਈ ਸਰਾਨਾ ਪੂਆ ਹੈਲੋ ਹੈਲੋ ਸਰ গুਡ ਮਾਰਨਿੰਗ ਜੀ গুਡ ਮਾਰਨਿੰਗ গুਡ ਮਾਰਨਿੰਗ ਉਹ ਗਵਿੰਦਰ ਹਾਂ ਜੀ ਉਹ ਤੇਰੀ ਕਲਿੱਕ ਜਮਾ ਖਤਮ ਹੋ ਗਈ ਯਾਰ ਲੈਕ ਤਾਂ ਠੀਕ ਹੈ ਜੀ ਮੇਰੇ ਨਹੀਂ ਨਹੀਂ ਮੈਂ ਪੋਲਿਸੀ ਦੀ ਗੱਲ ਕਰ ਰਿਹਾ ਹਾਂ ਅੱਛਾ ਜੀ ਹਾਂ ਕੀ ਕੰਪਲੀਟ ਕਰ ਲਓ ਯਾਰ ਤੂੰ ਨਹੀਂ ਤੂੰ ਨਹੀਂ ਸਰ ਪਤਾ ਕੀ ਗੱਲ ਐਕਚੁਅਲੀ ਨਾ ਸਰ ਮੇਰੀ ਵਾਈਫ ਚਲੀ ਗਈ ਸਰ ਉਸ ਕੇ ਕਿੱਥੇ ਥੋੜਾ ਡਿਸਪਿਊਟ ਹੋ ਗਿਆ ਸੀ ਸਰ ਆਪਣੇ ਪਿੰਡ ਗਈ ਆ ਹੋਰ ਦੱਸ ਕੀ ਗੁਰੂ ਖੇਤਰ ਗਈ ਆ ਜੀ ਅੱਛਾ ਅੱਛਾ ਮੇਰੀ ਗੱਲ ਸੁਣਾ ਹਾਂ ਜੀ ਅੱਜ ਆ ਤੱਕ ਕਰ ਦਿੰਗੇ ਇੱਕ ਵਾਰੀ ਜੀ ਕੰਪਲੀਟ ਆ ਸਰ ਸੌਰੀ ਸਰ ਹਜੇ ਨਹੀਂ ਨਾ ਹੋ ਰਿਹਾ ਸਰ ਹਜੇ ਨਾ ਮੇਰਾ ਡਿਸਪਿਊਟ ਪੈ ਰਿਹਾ ਮੇਰੇ ਸੌਰਿਆਂ ਨਾਲ ਮੈਂ ਉੱਥੇ ਜਾ ਰਿਹਾਗਾ ਬਹੂ ਮਨਾਉਣ ਉਹ ਮੇਰੀ ਗੱਲ ਸੁਣ ਲੈ ਯਾਰ ਤੇ ਬਹੁ ਮਨਾਏਗਾ ਤੇ ਤੂੰ ਸਹਰਿਆਂ ਨੂੰ ਮਲਾ ਲਈ ਉਹਨਾਂ ਦੇ ਘਰ ਦਿੱਖ ਰਹੀ ਸੀ ਪੂਰੀ ਚਲੋ ਸਰ ਦੇਖ ਨਾ ਸਰ ਮੈਂ ਬਹੁਤ ਡਿਸਪੂਟ ਤੇ ਡਿਪਰੈਸ਼ਨ ਚ ਸਰ ਮੈਂ ਦੇਖ ਲੈ ਫਿਰ ਕੰਪਨੀ ਤੋਂ ਕਹਿ ਰਹੀ ਹੈਗੀ ਹੁਣ ਦਬਾਅ ਪਾ ਰਖਿਆ ਮੇਰੇ ਤੇ ਵੀ ਉੱਪਰੋਂ ਕਹਿੰਦੇ ਇਹਨੂੰ ਕੱਢ ਦਿਓ ਕੱਢ ਦਿਓ ਉਸ ਤੋਂ ਆਵਦਾ ਬੰਦਾ ਮੇਰੇ ਤੇ ਨੂੰ ਤਾਂ ਨਹੀਂ ਕੱਢ ਰਿਹਾ ਸਰ ਪਲੀਜ਼ ਮੈਨੂੰ ਅੱਜ ਦਾ ਦਿਨ ਦਿਓ ਸਰ ਅੱਜ ਤੱਕ ਹੋ ਜਾਊਗਾ ਹਾਂ ਸਰ 5 ਵਜੇ ਤੱਕ ਕੀ ਸੀ ਸੀ ਕੰਪਲੀਟ ਕਰ ਦੇ ਫਿਰ ਓਕੇ ਸਰ ਕਰ ਦੂੰਗਾ ਹਾਂ ਕਰ ਦੇ ਫਿਰ ਕਰ ਦੂੰ ਜੀ ਹਾਂ ਨਹੀਂ ਫਿਰ ਮੇਰੇ ਵੀ ਕੁਛ ਹੱਥ 'ਚ ਨਹੀਂ ਆ ਗਿਆ ਬਦ ਬੋਰੀਆਂ ਵੇਚਦਾ ਚੱਕੀ ਬਗ ਜੀਰੋ ਕੰਪਨੀ ਚੋਂ ਓਕੇ ਸਰ ਹਾਂ ਚੰਗਾ ਮੈਂ ਨੱਕੀ ਕੀ ਕਰੂਗਾ ਬੰਦਾ ਘਰ ਦੇ ਕਰੇਸ਼ ਦੇਖੂਗਾ ਕ ਕੰਪਨੀਆ ਚਲਾਉ ਇੱਕ ਤਾਂ ਇਹ ਨਾ ਬਹੁਤ ਛੋਟੀ ਸੋਚ ਦੀ ਹੈ ਮੇਰੀ ਬਹੁਤ ਨੂੰ ਪਤਾ ਹੀ ਨਹੀਂ ਹੈਗਾ ਵੀ ਕੀ ਹੁੰਦਾ ਕੰਮ ਆਮ ਜਿੰਨਾ ਕਿ ਲੋਕ ਤੇ ਚੜ੍ਹੇਗੀ ਹੁਣ ਹਾਏ ਜਿੱਜੂ ਆ ਗਏ ਜਿੱਜੂ ਆ ਗਏ ਓਏ ਹੋਏ ਸਸਰੀ ਘਰ ਜਿੱਜੂ ਸਸਰੀ ਘਰ ਕਿੰਮਿਆਂ ਵਧੀਆ ਜਿੱਜੂ ਤੁਸੀਂ ਦੱਸੋ ਕੀ ਕਰਦਾ ਸੀ ਕੁਛ ਨਹੀਂ ਸੰਨੀ ਕਰਕੇ ਹਟਿਆ ਹੁਣ ਗੋਹਾ ਜੇ ਚੱਕਣਾ ਬਸ ਕੰਮ ਧੰਦੇ ਜੀ ਬਸ ਸਾਰਾ ਦਿਨ ਮਿਤਾ ਹੀ ਮੁੱਕਦੇ ਇਕlone ਅੱਛਾ ਹੂੰ ਨਾ ਤੇਰੀ ਭੈਣ ਨੂੰ ਤੂੰ ਠੀਕ ਆ ਮੈਂ ਤਾਂ ਤੇਰੀ ਭੈਣ ਨੂੰ ਤੂੰ ਲੈ ਕੇ ਆਈ ਸੀ ਹਾਂ ਮੈਂ ਲੈ ਕੇ ਆਈ ਆ ਸੱਚ ਮੈਂ ਲੈ ਕੇ ਆਇਆ ਓਏ ਹੋਏ ਕੌਣ ਲੈ ਕੇ ਆਇਆ ਬਲਾ ਮੈਨੂੰ ਆਇੰਦਾ ਸੰਬੇਧਾ ਸਾਲਾ ਮੈਨੂੰ ਫੋਨ ਫਾਨ ਕਰ ਲੈਂਦਾ ਵੀ ਲੈ ਕੇ ਜਾਵਾਂ ਕਿ ਨਾ ਫੋਨ 'ਚ ਮੇਰੇ ਪੈਸੇ ਨਹੀਂ ਹੈਗੇ ਜਿੱਜੂ ਹੈ ਨਹੀਂ ਪੈਸੇ ਚੱਕ ਕੇ ਬੁੱਥੜ ਵਗ ਜਾਂਦੇ ਉੱਥੇ ਤੀਜੇ ਦਿਨ ਫਿਰ ਤੁਸੀਂ ਮੇਰੀ ਭੈਣ ਨੂੰ ਕੁੜਦੇ ਘਾਤੋਂਗੇ ਮੈਨੂੰ ਦੱਸਦੀ ਹੁੰਦੀ ਆ ਵੀ ਤੁਸੀਂ ਕੁੜ ਦੇਉਂਗੇ ਜਿੱਜੂ ਐ ਨਾ ਕਰਿਆ ਕਰੋ ਮੇਰਾ ਸਾਲਾ ਟੌਮਬ ਵਾਈਜਾ ਚੱਕ ਕੇ ਬੁੱਥੜ ਲਿਆਇਆ ਉਹਨੂੰ ਮੈਨੂੰ ਮਾੜਾ ਮੋਟਾ ਦਾ ਫੋਨ ਕਰ ਲੈਂਦਾ ਤੁਸੀਂ ਹੈ ਨਹੀਂ ਸੀਗੇ ਹੈ ਨਹੀਂ ਸੀਗੇ ਤੁਸੀਂ ਕਰੇ ਹੁੰਨੇ ਹੋਗੇ ਮੈਂ ਕਿੰਨੀ ਵਾਰ ਤਾਂ ਆਇਆਗਾ ਪਰ ਆਜੇ ਹੋ ਕੇਰਾ ਮੈਨੂੰ ਗੱਤਿਆ ਲੱਗਦਾ ਤੂੰ ਠੀਕ ਹੈ ਜੀ ਠੀਕ ਹੈ ਜੀ ਤੰ ਤੂੰ ਤੂੰ ਇਕੱਠਾ ਕਰਦਾ ਮਿਸ ਅਰੇ ਸੁਣੀ ਸੁਣੀ ਕਿੱਥੇ ਆਹੋਦਰੀ ਬਹਿਣਾ ਅੰਦਰ ਆ ਗਈ ਜੀਜੂ ਅੰਦਰ ਕਿੱਥੇ ਦਿਖਾ ਜਾ ਇੱਕ ਮਿੰਟ ਮੈਂ ਲੈ ਕੇ ਜਾਂਦਾ ਬੈਗ ਲੈ ਅੰਦਰ ਹੀ ਬੈਠੇ ਹੋਗੇ ਨਾਲੇ ਬੈਠੀ ਹੋਗੀ ਅੰਦਰ ਜਿੱਦੂ ਨੂੰ ਸੋਇਮੈ ਜਿੱਦੂ ਮੈਂ ਕਹਿ ਦਿੰਦਾਗਾ ਸੇਕ ਤਾਂ ਲੈ ਤਾ ਉਹਦੇ ਲੈ ਕੇ ਆਇਆ ਮੈਨੂੰ ਹਲਖ ਚੜਾਈ ਜਾਣਾ ਜਿੱਦੂ ਫਿਰ ਮੈਨੂੰ ਕਿਹੜਾ ਪਤਾ ਸੀਗਾ ਪਤਾ ਸੀਗਾ ਚੱਕੇ ਬੂਥੜ ਭਗ ਜਾਂਦੇ ਨੇ ਉੱਥੇ ਪ੍ਰੀਤ ਆਏ ਤੇ ਨਾਲੇ ਟੁਰਨ ਵਾਲੀ ਪ੍ਰੀਤ ਨੂੰ ਆਹ ਰੁਪਿਆ ਇੱਕ ਨਹੀਂ ਹੈਗਾ ਕਿਸ ਤਰ੍ਹਾਂ ਦੀ ਮੋਟਰਸਾਈਕਲ ਦੀ ਕੋਈ ਨਾ ਕੋਈ ਤਾਂ ਜਗਾਰਡ ਲਾਉਣਾ ਪਊਗਾ ਕੀ ਕਰੀਏ ਯਾਰ

ਹੋਰ ਜੀ ਹੋ ਠੀਕ ਹੈ ਗੱਲ ਸੁਣ ਮੇਰੀ ਹਾਂ ਜੀ ਆ ਜਿਹੜੇ ਤੂੰ ਕੰਮ ਜੇ ਕਰਨ ਲੱਗ ਗਿਆ ਇਹ ਛੱਡ ਹੁਣ ਕਿਹੜੇ ਕੰਮ ਕਰੇ ਨੇ ਮम्मा ਤਾਂ ਹੋਰ ਪਤਾ ਤਾਂ ਐ ਦੇਖਾ ਪ੍ਰੀਤ ਦੇ ਨੜ ਤਾਂ ਤਾਂ ਆਪ ਦਾ ਘੜੇ ਸ਼ੰਪਾ ਵੇਚਦੇ ਆ ਮੈਂ ਤਾਂ ਪ੍ਰੀਤ ਦੇ ਦੂੜ ਢੋਲੇ ਦੇ ਤੇ ਚਭੂਲੇ ਵਾਲੇ ਕਾਂਟੇ ਉਹ ਵੇਚਦੇ ਸਸੇ ਜਾਈ ਸਾਸਰੀ ਕਰ ਉਹ ਠੀਕ ਹੈ ਹਾਂ ਠੀਕ ਆ ਠੀਕ ਆ ਇਧਰ ਨੂੰ ਹੋ ਕੇ ਭਾਈ ਜਾ ਮੇਰੇ ਹੱਥ ਮਲਾਉਣ ਨੂੰ ਜਾਂ ਤੂੰ ਡੀਸੀ ਲੱਗਿਆ ਹੋਇਆ ਤੇਥੋਂ ਵੱਡਾ ਮੈਂ ਚਲ ਠੀਕ ਹੈ ਠੀਕ ਆ ਸਾਸਰੀ ਕਰ ਸਾਸਰੀ ਕਰ ਤੈ ਉਹ ਵੇਚਦੀ ਉਹ ਤਾਂ ਗਲਤ ਕੇਲੇ ਨਹੀਂ ਲੈ ਕੇ ਤੁਸੀਂ ਪਹਿਲਾਂ ਤੈਨੂੰ ਹੁਣ ਲਿਆ ਦੂੰ ਮੈਂ ਕੱਲ ਸੁਣ ਲੈ ਕੱਲ ਗੱਲ ਕਰਨ ਦੇ ਪਹਿਲਾਂ ਕਿਹਾ ਯਾ ਬੀਬੀ ਜੀ ਇਹ ਜਮੀਨ ਸਾ ਮੇਰਾ ਸਾੜੀਆਂ ਵਰਗਾ ਕੋਈ ਨਾ ਇਹ ਤਾਂ ਹੀ ਆ ਰੌਣਕੀ ਰਾਮਾ ਐ ਇੰਨਾ ਬੋਲੋ ਠੀਕ ਆ ਮੈਂ ਤੁਹਾਨੂੰ ਪਹਿਲਾਂ ਕਹਿ ਰਿਆਂਗਾ ਆ ਕਿਆ ਕਹਿ ਰਿਆਂਗਾ ਚੰਗਾ ਓਏ ਹੋਏ ਹਾਂ ਬੀਬੀ ਜੀ ਕੀ ਕਰ ਰਹੀ ਸੀ ਤੁਸੀਂ ਕੜੇ ਛੰਪਾ ਵੇਚਦੀਆਂ ਪੁੱਤ ਤੈ ਅੱਛਾ ਅੱਛਾ ਓਕੇ ਨਾਲੇ ਵੇਚਦੇ ਚ ਭੁੱਲੀ ਵਾਲੇ ਕਾਂਟੇ ਡੂੜ ਤੋਲੇ ਦੇ ਕਰਾਇ ਤੇ ਬੀਬੀ ਜੀ ਕੌਣ ਕਹਿੰਦਾ ਮੈਂ ਵੇਚੀ ਨਹੀਂ ਨੀ ਹੋਰ ਪੁੱਤ ਨਾਲੇ ਹੁਣ ਤਾਂ ਪਾਲੇ ਘਰ ਨੂੰ ਹੱਥ ਅੱਛਾ ਪਲਾਟ ਬਾਰੇ ਗੱਲ ਹੋ ਰਹੀ ਆ ਬੀਬੀ ਜੀ ਮੈਂ ਤਾਂ ਨਾ ਮਜ਼ਾਕ ਕਰਨ ਲੱਗ ਗਈ ਨਾ ਕੜਾ ਵੀ ਮੇਰੇ ਕੋਲ ਪੈਗਾ ਚਬੂਲੇ ਵਾਲੇ ਕਾਂਡੇ ਪਰ ਪਲਾਟ ਮੈਂ ਕਿਉਂ ਵੇਚੂਗਾ ਜੀ ਇਹਦੇ ਜੁੜਦਾ ਨਹੀਂ ਹੈਗਾ ਪਲਾਟ ਜੀ ਮੈਂ ਤਾਂ ਉਹੀ ਮਜ਼ਾਕ ਚ ਕਹਿ ਬੈਠਿਆ ਇਹ ਰੁੱਸੇ ਕੇ ਆ ਗਈ ਉੱਥੇ ਸਾਰੀ ਤਾਂ ਥੋੜੀ ਮੈਂ ਵੀ ਮਜ਼ਾਕ ਕਰ ਰਹੀ ਸੀ ਕਿ ਤੇਰੇ ਗੁਰਦੁਆਰੇ ਬੈਠੋਗੇ ਕਿੱਥੇ ਜਾਓਗੇ ਤੁਸੀਂ ਉਲ ਜਾਣਾ ਮੈਂ ਤੇ ਬੀਬੀ ਜੀ ਦੇਖੋ ਤੁਸੀਂ ਤਾਂ ਹੋਰੀ ਪਾਸੇ ਗੱਲ ਲੈ ਗਏ ਮੈਂ ਇਹ ਕੰਮ ਨਹੀਂ ਆਇਆ ਵੀ ਮੈਂ ਤੁਹਾਨੂੰ ਆਇਆ ਮੈਂ ਪ੍ਰੀਤ ਨੂੰ ਲੈਣ ਆਇਆ ਮੈਂ ਨਹੀਂ ਪ੍ਰੇਤ ਨੂੰ ਲੈਣ ਆਇਆ ਤੇਰਾ ਘਰ ਆਗਾ ਬੀਬੀ ਜੀ ਦੋ ਦਿਨ ਰਹੇ ਤਿੰਨ ਦਿਨ ਰਹੇ ਤਿੰਨ ਸਾਲ ਰਹੇ ਜੇ ਮੈਂ ਕਦੋਂ ਹਟਾਉਣਾ ਠੀਕ ਹੈ ਪੁੱਤ ਮੈਂ ਇਹਨੂੰ ਕੁਝ ਨਹੀਂ ਕਹਿੰਦਾ ਕੁਝ ਮਰਜ਼ੀ ਤੇਰੇ ਯਾਦੀ ਹੋਏ ਨੂੰ ਠੀਕ ਆ ਮੈਂ ਤਾਂ ਮਿਲਣ ਆਇਆ ਤੁਹਾਨੂੰ ਮੈਂ ਤਾਂ ਮਿਲਣ ਆਇਆ ਤੁਹਾਨੂੰ ਠੀਕ ਹੈ ਪੁੱਤ ਮੇਰੇ ਦਿਲ ਕੀਤਾ ਮਾਤਾ ਜੀ ਮੈਂ ਤੁਹਾਨੂੰ ਮਿਲਣ ਆਇਆਗਾ ਨਾਲੇ ਮੇਕ ਕੰਮ ਆਇਆ ਬਹੁਤ ਜ਼ਰੂਰੀ ਕੀ ਕੰਮ ਪੁੱਤ ਪਾਣੀ ਪੂਣੀ ਮੰਗਵਾ ਦੇ ਕੋਈ ਨਾ ਕੋਈ ਨਾ ਪਾਣੀ ਪਾਣੀ ਲੈ ਜਿੱਜੂ ਖਾਤਰ ਮੈਂ ਤਾਂ ਬੀਬੀ ਜੀ ਕਿੰਨੇ ਪੜਿਆ ਹੋਇਆ ਤੂੰ ਮੇਰੀ ਜੀ ਆਈਟੀ ਕੀਤੀ ਹੋਈ ਹੈ ਕਿ ਬੀਏ ਕਰ ਰਿਹਾ ਮੈਂ ਅੱਛਾ ਬੀਏ ਕਰ ਰਿਹਾ ਆਈਟੀ ਇਧਰ ਹੀ ਕੀਤੀ ਆਈਟੀ ਕਾਦੀ ਕੀਤੀ ਹੋਈ ਹੈ ਇਲੈਕਟ੍ਰੀਸ਼ਨ ਦੀ ਕੀਤੀ ਹੋਈ ਆ ਓਹ ਹੋ ਹੋ ਇਹ ਤਾਂ ਬੀਬੀ ਜੀ ਬਣ ਗਈ ਗੱਲ ਸੋਹਣੇ ਤੇ ਸੁਹਾਗਾ ਹੋ ਗਿਆ ਹੁਣ ਜਿਹੜੇ ਮੈਂ ਕੰਮ ਆਇਆ ਗੱਲ ਸੁਣੋ ਮੇਰੀ ਦੱਸ ਪੁੱਤ 41 ਪੋਸਟਾਂ ਨੇ ਸੰਗਰੂਰ ਅੱਛਾ ਰੇਲਵੇ ਸਟੇਸ਼ਨ ਤੇ ਠੀਕ ਹੈ ਜੀ ਇੱਕ ਪੋਸਟ ਬੀਬੀ ਜੀ ਬਚੀ ਹੈ 40 ਮੁੰਡੇ ਭਰਤੀ ਹੋ ਗਏ ਉਹਨਾਂ ਨੇ ਮੈਨੂੰ ਕਹਿਤਾ ਕਦੋਂ ਨਿਕਲੀਆਂ ਨਹੀਂ ਪੋਸਟਾਂ ਇਹ ਹੈ ਖ਼ਬਰਾਂ 'ਚ ਤਾਂ ਕੋਈ ਐਡੋਰ ਨਹੀਂ ਹੈਗੀ ਉਹਦੀ ਇਹ ਉਹ ਕੱਢ ਲੈਂਦੇ ਨੇ ਉਹ ਪੋਸਟਾਂ ਯਾਨੀ ਕਿ ਕੱਡੀਆਂ ਨੇ ਕਿ ਉਹਨਾਂ ਨੇ ਤੇ ਬੀਬੀ ਜੋ ਕਹਿੰਦੇ ਕਹਿੰਦੇ ਵੀ ਇੱਕ ਮੁੰਡਾ ਤੇਰਾ ਹੋਗਾ ਸੁਖਵਿੰਦਰ ਸਿੰਘ ਮਾ ਮੈਂ ਮੇਰੇ ਸਾਲੇ ਨੂੰ ਰਖਵਾਉਂਗਾ ਵਿਹਲਾ ਰਹਿਲਾ ਹੁਣ ਮੈਂ ਬੀਬੀ ਜੀ ਇਹਨੂੰ ਰਖਵਾਉਣ ਖਾਤਰ ਆਇਆ ਤੁਸੀਂ ਮੈਨੂੰ ਤੇਰੇ ਨਾਲੇ ਤਾਂ ਸਰਟੀਫਿਕੇਟ ਦੇ ਦੇ ਸਾਰੇ ਅੱਛਾ ਜੀ ਤੇਰੀ ਰਾਸ਼ਨ ਕਾਰਡ ਦੀ ਫੋਟੋ ਤੇ ਤੇਰੀਆਂ ਤਿੰਨ ਸਨੈਪਾਂ ਦੇ ਦਿਓ ਠੀਕ ਹੈ ਹਾਂ ਸਾਰੇ ਮੈਨੂੰ ਦਾਜਮੇ ਦਾ ਸਰਟੀਫਿਕੇਟ ਦੇ ਜਿੰਨੇ ਵੀ ਤੇਰੇ ਲਈ ਡਾਕੂਮੈਂਟਸ ਪਏ ਨੇ ਸਾਰੇ ਦੇ ਦੇ ਬੀਏ ਕਰ ਰਹੇ ਆ ਬੀਏ ਹਾਂ ਜੀ ਬੀਏ ਚੱਲ ਰਹੀ ਹੈ ਜਾਣਾ ਕਰ ਹਟ ਜਾ ਰਖਵਾਤਾ ਤੂੰ ਤਾਂ ਠੀਕ ਆ ਬੀ ਇਹ ਛੜਦਾ ਛੜਦੇ ਤੂੰ ਤਾਂ ਲੱਗਿਆ ਬੀਬੀ ਜਿਹੇ ਰੇਲਵੇ ਤੇ ਰਖਵਾਉਂਗਾ ਸਾਜਲੀ ਵਿੱਚ ਦੀ ਇੰਜਨ ਲੱਗੇ ਜਾ ਕਰ ਜਾਇਆ ਕਰੂਗਾ ਠੀਕ ਆ ਪੁੱਤ ਠੋਕਾ ਠੀਕਾ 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 ਮੈਨੂੰ ਖਸ ਆ ਗਿਆ ਮੈਨੂੰ ਚਨਾ ਹੋਇਆ ਤਾਂ ਠੱਗਾ ਸਿਰੇ ਦਾ ਆਪਣਾ ਭਾਈ ਜਦੋਂ ਟ੍ਰੇਨ ਚੜਕੇ ਕਿ ਨਾ ਜਾਇਆ ਕਰੂਗਾ ਇਹਦੀ ਕੂਕੂਰਾ ਤੱਕ ਸੁਣਾ ਪ੍ਰੀਤ ਮੇਰੀ ਪ੍ਰੀਤ ਤੂੰ ਪ੍ਰੀਤ ਪ੍ਰੀਤ ਬੁੱਗ ਮੇਰੇ ਗੱਲ ਸੁਣ ਲੈ ਵੇ ਜੇ ਤੂੰ ਇੰਨੇ ਜੋਗਾ ਹੁੰਦਾ ਤੂੰ ਆਪਨਾ ਲੱਗ ਜਾਂਦਾ ਆਪ ਤਾਂ ਤੂੰ ਕੰਪਨੀਆਂ ਚ ਧੱਕੇ ਖਾਂਦਾ ਜੀ ਜੀ ਮੈਨੂੰ ਵੀ ਰਖਾ ਦਿਓ ਮੈਮ ਉਹ ਤੈਨੂੰ ਮੇਰੇ ਖਵਾਉਗਾ ਮੇਰੇ ਕਿਉਂ ਯਾਰ ਦੱਬਰ ਨੂੰ ਬੇਕੁਫ ਬਣਨ ਲੱਗ ਗਿਆ ਕੇ ਬੀਬੀ ਜੀ ਮੈਂ ਰਖਵਾਉਂਦਾ ਨਹੀਂ ਜੀ ਭਾਈ ਮੈਂ ਨਹੀਂ ਰਖਵਾਦਾ ਠੀਕ ਹੈ ਚਲੋ ਮੈਨੂੰ ਯਕੀਨ ਹੀ ਨਹੀਂ ਹੈਗਾ ਤੁਹਾਨੂੰ ਮੈਂ ਤਾਂ ਨਾ ਸੋਚ ਕੇ ਆਇਆ ਉਹ ਕਾਰੂ ਜੀ ਜੈयो ਤਾਂ ਬੋਲਣਾ ਸਵੇਰ ਤੋਂ ਪਤਾ ਰਹੇਗਾ ਦੋ ਦਿਨਾਂ ਬਾਅਦ ਦੰਦ ਨਿਕਲੇ ਦੀ ਮੇਰੇ ਦੇਖ ਲੈ ਫਿਰ ਬਲੱਡ ਵਧਾ ਤਾਂ ਬੀਬੀ ਨੇ ਬਾਲਾ ਬੋਲਦੀ ਹੈ ਜੀ ਕੋਈ ਨਾ ਮੈਂ ਬਰਾਬਰ ਨਾਲ ਦਿਖਾ ਤਾ ਮੈਂ ਚੰਡੀ ਕਰ ਦਿਆ ਹਾਂ ਕੋਈ ਨਾ ਤੂੰ ਚੰਡੀ ਕਰ ਦਿਆ ਕਰ ਤੈਨੂੰ ਵੀ ਮੈਂ ਤੇਰੀ ਪਰ ਤੋਂ ਬੋਸਟ ਕੋਈ ਨਾ ਬੀਬੀ ਜੀ ਬੀਬੀ ਜੀ ਮੇਰੀ ਗੱਲ 100 ਰੁਪਿਆ ਲੱਖ ਲੱਗੂਗਾ ਲੱਖ ਹਾਂ ਲੱਖ ਰੁਪਿਆ ਲੱਗੂਗਾ ਪੱਕਿਆਂ ਦੇ ਵਿੱਚ ਕਰਾ ਦੂ 40 ਦਾ ਕੱਚੇ ਨੇ ਹਜੇ ਹਲੇ ਪਹਿਲਾਂ ਕੱਚੇ ਹੋਊਗਾ ਨਹੀਂ ਇਹ ਪੱਕਾ ਹੋਊਗਾ ਅੱਛਾ ਹਾਂ ਇਹ ਪੱਕਾ ਹੋ ਜੂਗਾ ਇਹ ਪੱਕੀ ਹੋਊਗੀ 50000 ਰੁਪਿਆ ਤੇਰਾ ਲੱਗਦੇ ਦਾ ਯਾਰ ਤੂੰ ਧੂਰੀ ਤੋਂ ਇੰਜਣ ਚਲਾਇਆ ਕਰੇਂਗਾ ਅੱਛਾ ਹੀ ਯਾ ਖਲਦਈ ਆ ਕੇ ਤੈਨੂੰ ਪੈਸੇ ਦੇ ਦਿਆ ਕਰਨੀ ਕੋ ਇੱਕ ਮੱਥ ਦੇਵਾ ਜਿੱਜੂ ਜਿੱਜੂ ਮੇਰੀ 10th ਪਾਸ ਕਰੀ ਹੋਈ ਹੈਗੀ ਕੋਈ ਨਾ ਤੈਨੂੰ ਮਾਰ ਖਵਾਉਂਗਾ ਹਾਂ ਤੈਨੂੰ ਮੈਂ ਉੱਚ ਰਖਵਾਉਂਗਾ ਜਿੱਥੇ ਹੁਣ ਇਹ ਆਪਣਾ ਸਲਾਈ ਸੈਂਟਰ ਵਾਲਾ ਸਰਕਾਰੀ ਵਿਭਾਗ ਉੱਥੇ ਰਹਿਣ ਜੋਗਾ ਉੱਥੇ ਤਾਂ ਕੁੜੀਆਂ ਜਾਂਦੇ ਹੁੰਦੇ ਕੋਈ ਨਾ ਕੋੜੀਆਂ ਚ ਰਖਵਾ ਅਰੇ ਖ ਬਾਗੂ ਬੀਬੀ ਜੀ ਕਿਦਾ ਬਾਲਾ ਬੋਲਦਾ ਹੀ ਇਹ ਦਿਮਾਗ ਚੱਕੇ ਕਿੱਥੇ ਬੋਲਿਆਂਗਾ ਹੁਣ ਜਿੱਜੂ ਨਾਲ ਨਹੀਂ ਮੈਂ ਮਖੌਲ ਕਰੂੰਗਾ ਲੈਓ ਫਿਰ ਤੁਹਾਡੇ ਫਾਰਮ ਲੈਓ ਬੀਬੀ ਜੀ ਨਾਲ ਲੱਖ ਰੁਪਿਆ ਦੇ ਦਿਓ ਮੈਨੂੰ ਮੈਂ ਹੁਣੇ ਘੰਟੇ 'ਚ ਜਾ ਕੇ ਮੈਂ ਭਰ ਦਨਾ ਬੋਸਟਾ ਭਰ ਦੋ ਭਰ ਦਨਾ ਹਾਂ ਭਰ ਦਨਾ ਠੀਕ ਆ ਜੀ ਤੂੰ ਇਹ ਫਰਾਡ ਤਾਂ ਨਹੀਂ ਹੈਗੀ ਕੰਮ ਨਹੀਂ ਹੈਗੀ ਯਾਰ ਫਰਾਡ ਕਿੱਥੇ ਆਏ ਕੰਪਨੀ ਥੋੜੀ ਆ ਇਹ ਅੱਛਾ ਕੰਪਨੀ ਨਹੀਂ ਹੈਗੀ ਰੇਲਵੇ 'ਚ ਇਹਦਾ ਸਰਕਾਰੀ ਬੋਰਡ ਦਿਆਂ ਨੇ ਉਹ ਆ ਮੈਂ ਮਖਾ ਜੀ ਮੈਂ ਤੁਸੀਂ ਕੰਪਨੀ ਜੀ 'ਚ ਨਹੀਂ ਕੰਮ ਕਰਦਾ ਇਹ ਕੰਪਨੀ ਦੇ ਵਿੱਚ ਮੈਂ ਤੁਹਾਨੂੰ ਨਹੀਂ ਲਵਾਉਂਦਾ ਯਾਰ ਠੀਕ ਆ ਤੁਸੀਂ ਨੈਗੇਟਿਵਿਟੀ ਪੜੋ ਕੰਪਨੀ ਹੈਗੀ ਮੇਰੇ ਲਈ ਬੀਬੀ ਜੀ ਮੈਂ ਵੇਚੇ ਨਹੀਂ ਹੈਗਾ ਨਾ ਕੜਾ ਵੇਚਾ ਕੁਝ ਨਹੀਂ ਵੇਚਿਆ ਹਾਂ ਲਚਾਪ ਵੀ ਲੈਨੇ ਤੇ ਐ ਕਰੋ ਸਿੱਧੀ ਤੇ ਸਾਰੀਆਂ ਸਨੇਪਾ ਦੇ ਜਿੰਨੇ ਵੀ ਡਾਕੂਮੈਂਟਸ ਨੇ ਉਹ ਦੇ ਦੇ ਠੀਕ ਆ ਮੈਨੂੰ ਬਾਟੀ ਚ ਲਿਆ ਦੇ ਫਿਰ ਇਹਦੇ ਕੋਈ ਨਾ ਦਰੇ ਹੋਰ ਕੋਈ ਚੱਕਰ ਨਹੀਂ ਗੁੜੀਆਂ ਨੂੰ ਮੈਂ ਆਪ ਹੀ ਸੰਭਲੂਗਾ ਤੂੰ 2 ਮਹੀਨੇ ਰਹਿ ਨਾ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬੁਗੇ ਠੀਕ ਆ ਰੈ ਮੈਂ ਕਿੰਨਾ ਚੰਗਾ ਨਾ ਦੇਖੀ ਜੀ ਜੀ ਮਤ ਕਰੋ ਯਾਰ ਹੁਣ ਮਤ ਕਰੋ ਕੁਝ ਕਹਾਂ ਨੂੰ ਮੈਨੂੰ ਮਜ਼ਾਕ ਕਰਨ ਲੱਗ ਜਾਨੇ ਮੈਨੂੰ ਥਾ ਇੱਕ ਅਧਾਰ ਕਾਰਡ ਚੱਲੂਗਾ ਹਨਾ ਹਾਂ ਹਾਂ ਅਧਾਰ ਕਾਰਡ ਦੋ ਸਰਟੀਫਿਕੇਟ 10ਵੀਂ ਬਾਦ ਨਹੀਂ ਹਾਂ ਹਾਂ ਉਹ ਸਾਰੇ ਯਾਰ ਜਿਹੜਾ ਕੁਝ ਪਾ ਮੇਰੇ ਲਵੇ ਲਿਆ ਬੀਏ ਕਰਦਾ ਜਾ ਹੀ ਨਾ ਜਾ ਹੀ ਨਾ ਉਥੇ ਹਟ ਜਾ ਕਿਉਂ ਮੈਂ ਟਾਲ ਹੀ ਰਹਿਣਾ ਸੀ ਵੈਸੇ ਮੇਰੇ ਨੂੰ ਪੱਗਾਂ ਚ ਮਿਲੇ ਸੀਗੇ ਸਰਟੀਫਿਕੇਟ ਉਹ ਵੀ ਲਿਆ ਪੱਗਾਂ ਨਾਲ ਵੀ ਲਾ ਦੂੰਗਾ ਪੱਗਾਂ ਨਾਲ ਲਾ ਦੂੰਗਾ ਚੱਲ ਜੀ ਜੀ ਹਾਂ ਚੱਲ ਜੂਗਾ 30000 ਸਾਨੂੰ ਐਕਸਟਰਾ ਮਿਲਿਆ ਗੁਰੂ ਉਹਦਾ ਫਿਰ ਮੈਂ ਦੋ ਲਿਆਣੇ ਹੀ ਲੱਭ ਗਿਆ ਹਨਾ ਹਾਂ ਹਾਂ ਲਿਆ ਬੀਬੀ ਦੇ ਲੱਖ ਰੁਪਏ ਹੈਗਾ ਆਪਣੇ ਲਵੇਂ ਹੈਗਾ ਮੈਂ ਹੁਣ ਹੀ ਦੇ ਆਉਣਾ ਉਹਨਾਂ ਨੂੰ ਲੱਖ ਰੁਪਈਆ ਪਰ ਮੈਨੂੰ ਐ ਹੋ ਗਿਆ ਮਹਾ ਮੇਰਾ ਵੀ ਕੋਈ ਰਿਸ਼ਤੇਦਾਰ ਪੱਕਾ ਹੋਵੇ ਹਰ ਘਾ ਦੇ ਪੁੱਛਾਂਗੇ ਤੇਰੇ ਸਾਰੇ ਪਿੰਡ ਚ ਕਿੰਨੀ ਬੱਲੇ ਬੱਲੇ ਹੋਊਗੀ ਵੀ ਫਲਾਣੇ ਦੇ ਪੁੱਤ ਨੇ ਫਲਾਣੇ ਦੇ ਜਵਾਈ ਨੇ ਇਹ ਹੈ ਜੀ ਸੋਣਾ ਕੰਮ ਕਰਿਆ ਬੀਬੀ ਜੀ ਮੈਂ ਤੁਸੀਂ ਕਿਉਂ ਇਹਦੀ ਗੱਲਾਂ 'ਚ ਫਸ ਰਹੇ ਹੋ ਚੱਲ ਬੀਬੀ ਜੀ ਮਨ ਇਹਦਾ ਜਮਾਈ ਭੋਲੇ ਆ ਤੈਨੂੰ ਪਾਲਾ ਪਤਾਗਾ ਤੂੰ ਐ ਮੈਂ ਹੋਰ ਤੂੰ ਮੇਰੇ ਘਰ ਤਾਂ 20 ਲੱਖ ਰੁਪਏ ਮੰਗਣ ਲੱਗ ਗਿਆ ਜਦ ਮੈਂ ਇੱਕ ਨੌਕਰੀ ਨਵਾਂ ਮੈਂ ਕਹਣਾ ਉਹੀ ਮੰਗ ਰਿਆਂਗਾ ਆਪਣੇ ਭੋਲੇ ਨਹੀਂ ਜੀ ਜੀ ਮਮੀ ਨੇ ਤਾਂ ਪਤਾ ਨਹੀਂ ਕਿੰਨੇ ਦੇ ਪੈਸੇ ਲਵਾਤੇ ਕੰਪਨੀ 'ਚ ਚਲੋ ਬੀਬੀ ਜੀ ਨਾ ਰੱਖਾਓ ਬਈ ਮੈਂ ਨਹੀਂ ਰੱਖਾਂਗਾ ਮੈਂ ਹੀ ਕਰਦੀ ਹੁੰਦੇ ਜੀਜੂ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਫੋਲ ਦਿਓ ਭਤੀਜੇ ਦੇ ਨਾ ਮੇਰੇ ਭੋਲੇ ਮੋਦੂ ਰੋਕ ਬਾਦੂ ਯਾਰ ਜੱਸੀ ਨੂੰ ਮੈਂ ਇਹੋ ਕਰਦਾ ਹਾਂ ਰੱਖਵਾ ਤੇ ਤੇਰੀ ਭੂਆ ਸਾਰੇ ਮੇਰੇ ਗਾਣੇ ਕੰਪਨੀ ਚਲਾਤਾ ਏ ਤੂੰ ਕੱਥੇ ਲੈਨੇ ਘਰੇ ਬੈਨੇ ਜੇਕਰ ਫਿਰ ਮੈਨੂੰ ਤਾਂ ਖਾ ਕੇ ਜਾਈ ਤਕਾਂ ਤੁਮੀ ਬੀਬੀ ਜੀ ਸਾਰੇ ਤਾਂ ਖਾ ਕੇ ਜਾਈ ਗਾਣੇ ਹਾਂ ਇੱਕ ਮਹੀਨਾ ਦੇ ਦੋ ਬੀਬੀ ਜੀ ਬਸ ਮੈਨੂੰ ਮੰਮੀ ਨਾ ਬਰੋਸਾ ਕਰੋ ਇਹਦੇ ਤੇ ਲੁੱਟ ਕੇ ਖਾ ਜੂਗਾ ਚੱਲ ਬਈ ਛੁਟਕੇ ਨਹੀਂ ਖਾਂਦਾ ਹੈਗਾ ਕੀ ਆ ਲੁੱਟਣ ਨੂੰ ਨਾਲੇ ਉਹੀ ਮਰੀ ਜਾਨੀ ਹੁੰਦੀ ਆ ਜਿ ਜੋ ਤਾਂ ਹੀ ਨੰਨਾ ਮਾਉਂਦੀ ਹੁੰਦੀ ਹੈਗੀ ਮੈਨੂੰ ਵੀ ਐਸਫ ਦੀ ਭਰਤੀ ਦੇਖਣੀ ਸੀਗੀ ਤੇ ਮੈਂ ਕਮਲੋਂ ਗੋਲ ਕੈਂਪ ਚ ਲੱਗ ਜਾਨੀ ਹੈਗੀ ਆ ਲੱਗ ਜਾਣਾਗਾ ਹੈ ਤੇ ਮੈਨੂੰ ਕਹਿੰਦੀ ਨਹੀਂ ਤੂੰ ਨਹੀਂ ਜਾਣਾ ਤੇ ਕਹਿੰਦੀ ਜਦੋਂ ਪੰਪ ਚੱਲਣਗੇ ਹਨਾ ਵੀ ਤੂੰ ਡਰ ਜਾਏਗਾ ਤੇ ਨਾਲੇ ਕਹਿੰਦੀ ਤੇਰੀ ਬਦੂਖ ਦੀ ਪਾਕੜ ਨਹੀਂ ਮੈਂ ਕਿਹਾ ਪਾਕੜ ਕਿਉਂ ਨਹੀਂ ਮੈਂ ਤਾਂ ਫੜ ਲੈਣੀ ਆ ਬਦੂਖ ਉਹ ਫੜ ਲੈਨਾਗਾ ਬਦੂਖ ਐਂ ਕਹਿੰਦੀ ਹੁੰਦੀ ਆ ਜਿੱਜੂ ਇਹ ਉਨਮੇ ਫੌਜੀ ਹੁੰਦਾ ਅਰੇ ਤਾਂ ਇਨਨਾਂ ਪਾਉਣੀ ਹੁੰਦੀ ਆ ਵਿੱਚ ਹੂੰ ਕੋਈ ਨਹੀਂ ਪਤਾ ਤੇਰੀ ਵੱਡੀ ਭੈਣ ਆ ਬਹਿ ਜਾ ਸਰਟੀਫਿਕੇਟ ਸਾਰੇ ਦੇ ਵਿਚ ਹੀ ਨੇ 10ਵੀਂ ਦਾ 12ਵੀਂ ਦਾ ਤੇ ਆਈਟੀਆਈ ਦਾ ਹੋ ਗਿਆ ਫੋਟੋਆਂ ਦੇ ਵਿਚ ਨੇ ਠੀਕ ਹੈ ਸਾਰਾ ਕੁਝ ਵਿਚ ਹੀ ਹੈਗਾ ਚਲ ਕੋਈ ਨਾ ਪੁੱਤ ਸਾਰੇ ਪਹਿਲਾਂ ਦੇ ਸਰਟੀਫਿਕੇਟ ਹਾਂ ਸਾਰੇ ਨਹੀਂ ਮੈਂ ਤਾਂ ਹੁਣ ਜਾ ਕੇ ਭਰ ਦੇਣਾ ਬੀਬੀ ਜੀ ਉੱਥੇ ਹਾਂ ਤੇ ਇਹ ਮੋੜਾ ਲੱਗ ਜੂਗਾ ਮੇਰ ਦਾ ਵਾਲਾ ਹੋ ਤੀਗਾ ਮਾਹ ਮੇਰਾ ਸਾਲਾ ਲੱਗੇ ਤੇ ਲੱਖ ਰੁਪਏ ਦੇ ਦੋ ਮਹੀਨੋਂ ਹੁਣ ਮੰਮੀ ਤੁਸੀਂ ਇਹਦੀ ਗੱਲਾਂ ਚ ਨਾ ਆਓ ਇਹ ਤਾਂ ਠੱਗਾ ਸਿਰੇ ਦਾ ਏ ਵੀ ਨਹੀਂ ਪਤਾ ਸਰਟੀਫਿਕੇਟ ਮੋੜ ਕੇ ਦਊਗਾ ਕਿ ਨਹੀਂ ਲੱਖ ਰੁਪਈਆ ਨਾ ਦੇ ਦਿਓ ਇਹਨੂੰ ਪ੍ਰੀਤ ਨੂੰ ਤੂੰ ਚੁੱਪ ਕਰਦਾ ਆ ਲੋ ਬੀਬੀ ਸੁਣਾ ਨਾ ਮੇਰੀ ਭੂਆ ਦੇ ਮੁੰਡੇ ਤੇ ਸਿਰੂ ਲਵਾ ਦੂੰ ਮੈਂ ਨਹੀਂ ਲਵਾਉਂ ਉਹ ਨਹੀਂ ਯਾਰ ਤੇਰੀ ਪਾਣ ਨੂੰ ਯਾਰ ਯਕੀਨ ਨਹੀਂ ਹੈਗਾ ਬੱਸ ਯਾਰਾ ਇਹ ਨਾ ਬੇਟਾ ਇਹ ਜੀ ਜੇ ਨਹੀਂ ਹੁੰਦੀ ਐ ਮੈਂ ਤਾਂ ਅੱdte ਪਿੰਡ ਦੇ ਪੈਸੇ ਲਵਾਤੇ ਕਾਹਨੂੰ ਇਹਦੀ ਗੱਲਾਂ ਚ ਆ ਰਹੇ ਆ ਤੁਸੀਂ ਸੁਣਾ ਓਏ ਉਹਦਾ ਕਾਪਣੀ ਦੀ ਸਰਕਾਰੀ ਨਾ ਮੇਰੇ ਕੋਲ ਨੌਕਰੀ ਆ ਮੈਂ ਮਾਰੂੰਗਾ ਭਾਈ ਦੀ ਦੋ ਮਹੀਨੇ ਦੀ ਤਨਖਾਹ ਐ ਉਹ ਮੀਨੇ ਕਰਦਾ ਕੋਈ ਛਾੜਾ ਵੜਾ ਜਿੱਜੂ ਆਗਾ ਉਹ ਹੀ ਗੱਲ ਨਹੀਂ ਆਪਦੇ ਬੰਦੇ ਦੀ ਬੇਇੱਜ਼ਤੀ ਕਰੀ ਜਾਂਦੀ ਐਥੇ ਵੀ ਪਤਾ ਨਹੀਂ ਆਨੂੰ ਕਾ ਨੂੰ ਬਲੱਗ ਬਣਾ ਮੇਰੇ ਸਾਰੇ ਘਨੇ ਵੇਚ ਕੇ ਤੂੰ ਤਾਂ ਪੜਿਆ ਲਿਖਿਆ ਪੜਿਆ ਲਿਖਿਆ ਮੈਂ ਤਾਂ ਹੀ ਤੁਹਾਨੂੰ ਸਰਟੀਫਿਕੇਟ ਲੈ ਕੇ ਤੈਨੇ ਜੀ ਫੇਰ ਜਿੱਜੂ ਲੱਖ ਰੁਪਏ ਲੱਖ ਰੁਪਏ ਲਓ ਬੀਬੀ ਜੀ ਤੁਸੀ ਲੈਓ ਨਹੀਂ ਪੁੱਤ ਲੈ ਲਓ ਆਏ ਕਰ ਬਾਬੇ ਦੀ ਸੁੱਖ ਸੁੱਖ ਲੈ ਹਾਂ ਸੁੱਖ ਸੁੱਖ ਦਾ ਹਾਂ ਬਾਬੇ ਲਵੇਂ ਤਰ ਕੇ ਲਿਓ ਲੱਖ ਰੁਪਇਆ ਨਹੀਂ ਬੀ ਉਹ ਇਹਨੂੰ ਪੈਸੇ ਬੀਬੀ ਜੀ ਤੁਹੇ ਲੱਖ ਰੁਪਏ ਨਾਲ 20000 ਮੈਂ ਪੱਲਿਓ ਪਾਉਂਗਾ ਲੈ ਕਰੋ ਤੁਸੀਂ ਰੁਪਇਆ 80000 ਲਿਓ ਜੇ ਲੱਖ ਖਾਣੇ ਹੁੰਦੇ ਲੱਖ ਲੈ ਕੇ ਜਾਂਦਾ ਮੈਂ ਮੈਂ ਹੁਣ ਤੂੰ ਮੇਰੇ ਘਰਦਿਆਂ ਨੂੰ ਵੀ ਲੁੱਟਣ ਲੱਗ ਗਿਆ ਮੈਂ ਆ ਦੇਖੋ ਯਾਰ ਮੈਂ ਤਾਂ ਰੱਖੀ ਉਹ ਕਾਨੂੰਨ ਉਹ ਜਾਈ ਕਾਨੂੰਨ ਕਾਨੂੰਨ ਅੰਦਰ ਜਾ ਮਮਾ ਨੂੰ ਕੰਮ ਕਰਾ ਦੇ 프리 ਚੁੱਪ ਕਰ ਜਾ ਬਈ ਤੂੰ ਗੱਲ ਸੁਣ ਗੱਲ ਸੁਣ ਜੇ ਤੂੰ ਮੇਰੇ ਗਾਕਸ ਨੂੰ ਇਨਾ ਐਨੀ ਬੋਲਦੀ ਰਹਿੰਦੇ ਤੁਸੀਂ ਹਾਈਪਰ ਨਾ ਹੋ ਜਾਓ ਹੋਰ ਆ ਲੋ ਤੁਸੀਂ ਸਰਟੀਫਿਕੇਟ ਰੱਖੋ ਹਫਤੇ ਕੇ ਜੁਆਇਨਿੰਗ ਹੋ ਜੂਈ ਤੈਨੂੰ ਪੰਜ ਨਹੀਂ ਪੈਣ ਦਿੰਦਾ ਅੱਛਾ ਈ ਹਾਂ ਠੀਕ ਹੈ ਠੀਕ ਹੈ ਬਸ ਤੂੰ ਇੰਜਣ ਚਲਾਉਣਾ ਸਿੱਖ ਲੈ ਉਹਦਾ ਮੈਡੀਟ੍ਰੇਨਿੰਗ ਦਾ ਦੇ ਉਹਦਾ ਆਪੀ ਉਹਦਾ ਮੂੰਹ ਕਹਿੰਦਾ ਉੱਥੇ ਆਪੀ ਸਿਖਾ ਦੇਣਗੇ ਬਸ ਵੀਰ ਜਣਾ ਨੀਂਗਾ ਵੀ ਨੀਂਗਾ ਮਾਰ ਲਿਓ ਤੁਸੀਂ ਮੇਰੇ ਕਹਿੰਦਾ ਨੀਂਗਾ ਹੀ ਆ ਮੇਰੀ ਨੀਂਗਾ ਹੀ ਆ ਬੋਲੇ ਤੇਰੇ ਕਹਿੰਦਾ ਮੇਰੀ ਹਾਂ ਕੋਈ ਨਾ ਕੋਈ ਨਾ ਤੈਨੂੰ ਰਖਾਉਂਗਾ ਮੈਨੂੰ ਜੇ ਇਹਨੂੰ ਸੀਰੀਅਲ ਗੱਟੀ ਚ ਮੈਨੂੰ ਬਸ ਚਾਹ ਖਾ ਦੇਓ ਕੋਈ ਨਾ ਬਸ ਚਾਹ ਖਾ ਮੈਂ ਬਸ ਚਾਹ ਹੀ ਨਾ ਰਹ ਜੂਗਾ ਕੋਈ ਨਾ ਕੋਈ ਨਾ ਬਸ ਦਵਾ ਉਕਟਾਲਾ ਸਖਾ ਦੇ ਕੋਈ ਨਾ ਕੋਈ ਨਾ ਲੈਓ ਉਂਗਲੀ ਜੀ ਮਾ ਆ ਜਾ ਤੰਨਾ ਆ ਜਾ ਉਹ ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਜਾ ਇਹ ਤਾਂ ਕੱਪੜੇ ਚ ਨਹੀਂ ਜੀ ਕੱਪੜੇ ਚ ਹਾਂ ਠੀਕ ਹੈ ਠੀਕ ਹੈ ਠੀਕ ਹੈ ਵੀ ਵੀ ਅੰਦਰ ਹੀ ਕੋਈ ਨਾ ਜੀ ਕੋਈ ਨਾ ਆਏ ਜੇ ਕੋ ਦੇਖਦਾ ਹੋਏ ਆ ਚੀ ਤੂੰ ਮੈਂ ਨਾ ਸੋਚ ਰਿਆ ਸੀਗਾ ਕੁਛ ਕੀ ਸੋਚ ਰਿਆ ਸੀ ਉਹ ਬਸ ਐਵੇਂ ਵੀ ਕਿੰਨੇ ਸਾਲਾਂ ਦੇ ਤੁਸੀਂ ਨੇ ਜੂ ਤਰਾ ਕਿ ਲੈਣਾ ਮੇਰੇ ਸਾਲਾਂ ਤੋਂ ਜੀ ਜੀ ਯਾਰ ਨਹੀਂ ਮੈਂ ਮੈਸੇਜ ਤਰਾ ਗਲਤੀ ਆ ਲੱਗਦਾ ਮੈਨੂੰ ਇਹ ਮੈਂ ਖਾ ਦੇਖਦਾ ਸੀ ਮੈਂ ਆਪਾਂ ਕਿੰਨੇ ਵੱਡੇ ਕਿੰਨੇ ਛੋਟੇ ਹਾਂ ਹਾਂ ਇਧਰ ਆ ਚਲੋ ਬਜੀ ਆਪਾਂ ਕੰਮ ਕਰਦੇ ਲਈਏ ਹਾਂ ਹਾਂ ਬਜੀ ਤਿਆਰ ਹੋ ਗਈ ਬਚੀ ਹਾਏ ਵਸੋਰੀ ਮੈਂ ਜਿੱਜੇ ਹੀ ਪੁੱਛ ਸੀ ਆਪਣੇ ਉਹ ਫਾਰਮ ਜੇ ਸਬਮਿਟ ਕਰਾਤੇ ਸੀ ਤੁਸੀਂ ਅੱਛਾ ਅੱਛਾ ਹਾਂ ਉਹ ਫਾਰਮ ਤੇਰੇ ਭੇਜ ਦਿੱਤੇ ਤਾਂ ਹਾਂ ਅੱਛਾ ਤੇ ਉਹ ਗ੍ਰਹਿ ਮੰਤਰੀ ਲਵੇ ਚਲੇਗੇ ਹੁਣ ਗ੍ਰਹਿ ਮੰਤਰੀ ਜੋ ਟਿੱਕ ਲਾਤੀ ਉਹਨੇ ਤੁਹਾਨੂੰ ਲੱਗ ਗਿਆ ਜਿੱਜੂ ਗ੍ਰਹਿ ਮੰਤਰੀ ਕਿੰਦਾ ਗ੍ਰਹਿ ਮੰਤਰੀ ਉਹ ਤੁਸੀ ਕਹਿੰਦੇ ਸੀ ਕਹਿੰਦੇ ਪੰਜ ਦਿਨ ਚ ਕੰਮ ਹੋ ਜਾਓ 10 ਦਿਨ ਹੋਣ ਵਾਲੇ ਨੇ ਹੁਣ ਹਾਂ 10 ਦਿਨ ਟੱਪ ਗਿਆ ਹੈ ਨਾ ਵੱਡੀ ਪੋਸਟ ਹੈ ਜਿੱਜੂ ਗ੍ਰਹਿ ਮੰਤਰੀ ਹਾਂ ਚੁੱਪ ਕਰ ਜਾ ਤੂੰ ਦੋ ਦੋ ਦਿਨ ਗ੍ਰਹਿ ਮੰਤਰੀ ਆਇਆ ਨਹੀਂ ਹੈਗਾ ਅੱਛਾ ਹਾਂ ਹੁਣ ਗ੍ਰਹਿ ਮੰਤਰੀ ਕਹਿੰਦੇ ਆ ਗਿਆ ਬਸ ਹੁਣ ਤੇਰੇ ਕੱਲ ਨੂੰ ਲੱਗ ਜੂਗੇ ਪਰਸਪਰ ਫ ਇਸ ਵੀ ਭਾਰਤੀ ਮਤਲਬ ਸਾਰਾ ਬੁੱਧਨ ਹੋ ਗਿਆ ਗਲਾ ਗ੍ਰਹਿ ਮੰਤਰੀ ਮੋਹਰ ਲਾਗਤੀ ਜਦੋਂ ਨੇ ਤੂੰ ਦਿਨ ਹੋਰ ਆਇਆ ਨਹੀਂ ਹੈਗਾ ਉਹ ਜਿੱਜੂ ਤੁਸੀਂ ਐਤ ਕੀ ਫੇਰ ਕੇਲੇ ਨਹੀਂ ਫਿਰ ਮਤਲਬ 2 ਦਿਨ ਤੱਕ ਤਾਂ ਹੋ ਜੂਗੀ ਜੁਆਇਨਿੰਗ ਆਣਾ ਜੀ ਮਤਲਬ ਹਾਂ ਹਾਂ ਪੱਕੀ ਹੋ ਜੂਗੀ ਕੇਲੇ ਸੱਚਾ ਐ ਕਰਦੇ ਮੂੰਹ ਇਹਦੇ ਖਾਤਰ ਕੁਲਚਾ ਲਿਆਤਾ ਮੋਟਰਸਾਈਕਲ ਦੇ ਬੈਗ ਚੋਂ ਲਈ ਕੱਢ ਕੇ ਜਿੱਜੂ ਕੁਲਚਾ ਲੈਂਦਾ ਕੁਲਚਾ ਲੈ ਤਦ ਕਹਿੰਦਾ ਸੀਗਾ ਵੀ ਜੁਆਇਨਿੰਗ ਕਦੋਂ ਕਦੋਂ 2 ਦਿਨ ਤੱਕ ਹੋ ਜੂਗੀ ਤੂੰ ਯਾਰ 2 ਦਿਨ ਨਹੀਂ ਪਈ ਤੇ ਆਪੀ ਫੋਨ ਆ ਜੂਗਾ ਮੋਹਰ ਤੈਨੂੰ ਆਪ ਕਰੂਗਾ ਮੈਂ ਕੁਲਚਾ ਕੱਢ ਲਾ ਬੈਗ ਚੋਂ ਮੋਟਰਸਾਈਕਲ ਗੁਲਚਾ ਨਹੀਂ ਜੀ ਮਕਰਾ ਟੋਲੇ ਕੇ ਤਰ ਹੈ ਕੇਲੇ ਕੇ ਹਾਸ ਕੇਲੇ ਤਨ ਅਗਲੀ ਵਾਰ ਹੀ ਲੈ ਤੂੰ ਗੁਲਚਾ ਕਿਵੇਂ ਦਾ ਗੁਲਚਾ ਲੈ ਤਾ ਗੁਲਚਾ ਨਹੀਂ ਮੈਨੂੰ ਤਜਾਬ ਬਣਾਉਂਦਾ ਗੁਲਚਾ ਫੇ ਮੈਨੂੰ ਇਨੋ ਲੈਣੀ ਪੈਂਦੀ ਆ ਰਾਤ ਨੂੰ ਪੈਣ ਲੱਗੇ ਜੀ ਜਾਈ ਹਾਂ ਸਰਟੀਫਿਕੇਟ ਦੇ ਸਾਰੇ ਜਮ੍ਹਾਂ ਕਰਾਇਆ ਸੀ ਤੁਸੀਂ ਹਾਂ ਸਾਰੇ ਕਰਾਉਣੇ ਦੀ ਮੈਂ ਤਾਂ ਮਤਲਬ ਸਬਮਿਟ ਕਰਾਤੇ ਸੀਗੇ ਸਾਰੇ ਸੂਨ ਦੇ ਸਾਰੇ ਹੋ ਗਏ ਓ ਯਾਰ ਗ੍ਰਾਮ ਮਤਰੀ ਦੀ ਕੋਠੀ ਚ ਫਿਰਦੇ ਨੇ ਉੱਪਰ ਫਿਰਦੇ ਨੇ ਸਾਰੇ ਤੇਰੇ ਅੱਛਾ ਲੱਭ ਗਿਆ ਤੂੰ ਓਰੀਜਨਲੀ ਫੜਾਤੇ ਸੀ ਫੋਟੋਕਾਪੀਆਂ ਫੜਾਈਆਂ ਨੇ ਮੈਂ ਤਾਂ ਤੇਰੀ ਫੈਲ ਹੀ ਫੜਾਦੀ ਸਾਰੇ ਓਰੀਜਨਲ ਆ ਓਰੀਜਨਲ ਸਾਰੇ ਡੰਨਾ ਕੰਮ ਤੇਰਾ ਮਤਲਬ ਕੋਈ ਸਰਟੀਫਿਕੇਟ ਤੁਸੀਂ ਰੱਖਿਆ ਨਹੀਂ ਆਪਦੇ ਕੋਲੇ ਕੀ ਹੋ ਰਿਹਾ ਸੇ ਮੂੰਹ ਮੈਂ ਰੱਖ ਕੇ ਕੀ ਆਨੂੰ ਉੱਪਰ ਫਿਰਦੇ ਨੇ ਉਹ ਦਿੱਲੀ ਠੀਕ ਹੈ ਹਾਂ ਆ ਜਸ਼ਨੀ ਆਈ ਮੜਾ ਬਿਰੇ ਆ ਕੁਲ ਚਲੇ ਜਾ ਤੇਰਾ ਕੁਚਾ ਲੈ ਖਾ ਲੋ ਦੁੱਧੇ ਪਈ ਗੱਲ ਕਿੱਥੇਗਾ ਕੋਈ ਚੱਕ ਦੇਓ ਬਣਾ ਖੁਦ ਬਣਾਈ ਜਾਂਦਾ ਸਾਰੇ ਸਰਟੀਫਿਕੇਟ ਆ ਚੱਕੀ ਬੈਠਾ ਹੈ ਤੇਰੇ ਸਿਰ ਤੇ ਦੇਖ ਕੇ ਮਨ ਦਿਖਾਈ ਮੈਨੂੰ ਨੀ ਨਿਆ ਦਿਖਨਾ ਨਾਮ ਪੜ ਕੇ ਲੈ ਸਿੰਦਨ 100 ਰੁਪਏ ਪੈਸੇ ਲੈ ਗਏ ਤੇ ਇੱਕ ਚੇਤੀ ਲਾ ਗਿਆ ਆਪਾਂ ਨੂੰ ਇਹ ਮੈਂ ਨਾ ਇਹਨੂੰ ਦੱਕੂ ਦਾਣਾ ਦਿੰਨੀ ਆ ਉਹ ਦਿਨਾਂ ਦਾ ਇੱਕ ਮਿੰਟ ਦੇ ਦੋ ਸੇ ਆਫੂ ਦੂ ਬਣਾ ਰਖਿਆ ਫੜੀ ਮਾੜਾ ਜਾਂ ਲੱਖ ਰੁਪਿਆ ਲੈ ਕੇ ਨਾਲੇ ਤੁਸੀਂ ਨਾਲੇ ਸਾਰੇ ਤੁਸੀਂ ਫੂ ਬਣਾ ਰਖਿਆ ਤੇਰੀ ਜੋਰੀ ਬੜਾ ਹੋਇਆ ਹੈ ਮੇਰਾ ਬਾਲੀ ਮਗਰ ਮਿੱਠੀ ਵਰ ਗਿਆ ਉਹਦਾ ਜੋਗ ਜੋਗਰਾ ਜਿੰਨਾ ਹੈ